ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਲੋਕ ਸਭਾ ਚੌਂਕ ਨੂੰ ਲੈ ਕੇ ਪੁਲਿਸ ਵੱਲੋਂ ਸਖਤ ਸੁਰੱਖਿਆ ਪ੍ਰਬੰਧ ਕਰਨ ਦਾ ਦਾਅਵਾ ਕੀਤਾ ਜਾ ਰਿਹਾ, ਪਰ ਪੁਲਿਸ ਦੇ ਇਹਨਾਂ ਦਾਅਵਿਆਂ ਦੀ ਚੋਰਾਂ ਵੱਲੋਂ ਪੋਲ ਖੋਲੀ ਜਾ ਰਹੀ ਹੈ। ਗਾਂਧੀ ਚੌਂਕ ਸਥਿਤ ਫਲੈਕਸ ਬੋਰਡ ਦੀ ਦੁਕਾਨ 'ਚ ਸ਼ੁੱਕਰਵਾਰ ਸਵੇਰੇ ਚੋਰਾਂ ਨੇ ਦਾਖਲ ਹੋ ਕੇ ਉਪਕਰਨ ਅਤੇ ਇਨਵਰਟਰ ਚੋਰੀ ਕਰ ਲਏ। ਚੋਰਾਂ ਨੇ ਨਜ਼ਦੀਕੀ ਰੈਡੀਮੇਡ ਦੀ ਦੁਕਾਨ 'ਚੋਂ ਭਾਂਡੇ ਵੀ ਚੋਰੀ ਕਰ ਲਏ, ਪਰ ਲੋਕਾਂ ਨੇ ਮੌਕੇ ਤੇ ਪਹੁੰਚ ਕੇ ਚੋਰ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ।
ਮਨੀਸ਼ ਸੋਢੀ ਜੀ।
ਕਾਹਦਾ ਕੰਮ ਜੀ ਹੈਗਾ ਤੁਹਾਡਾ?
ਮੇਰਾ ਫਲੈਕਸ ਬੋਰਡ ਦਾ ਕੰਮ ਜੀ, ਸੋਢੀ ਫਲੈਕਸ।
ਕੀ ਘਟਨਾ ਹੋਈ ਹੈ ਅੱਜ ਤੁਹਾਡੇ ਨਾਲ?
ਘਟਨਾ ਕੀ ਹੋਈ ਜੀ, ਸਵੇਰੇ ਮੈਨੂੰ ਫੋਨ ਆਇਆ ਤਾਇਆ ਜੀ ਦਾ, ਕਹਿੰਦੇ ਕਿ ਇਸ ਟੂਟੀਆਂ ਟਾਟੀਆਂ ਲਾਹ ਕੇ ਲੈ ਗਏ ਨੇ। ਮੈਂ ਆ ਕੇ ਵੇਖਿਆ ਅਜੇ ਕਿ ਬੰਦਾ ਇੱਧਰ, ਇੱਕ ਬੰਦਾ ਇੱਧਰ ਫੜਿਆ ਦਾ ਸੀ ਨਾਲ ਦੇ ਪਾਸੇ ਪਟਵਾਰੀ ਵੱਲ। ਉਹਨੂੰ ਆਵਾਜ਼ ਮਾਰੀ, ਉਹ ਦੌੜ ਗਿਆ। ਉਹਨੂੰ ਬੱਸ ਸਟੈਂਡ ਦੇ ਲਾਗੇ ਜਾ ਕੇ ਫੜ ਕੇ ਲਿਆਂਦਾ। ਮੇਰਾ ਸਾਰਾ ਬਾਥਰੂਮ ਭੰਨ ਗਏ ਦੇ ਨੇ, ਤੁਸੀਂ ਵੇਖ ਕੇ ਆਏ ਹੋਣੇ, ਇਨਵਰਟਰ ਚੁੱਕ ਕੇ ਲੈ ਗਏ ਦੇ ਨੇ, ਏਸੀ ਦੀਆਂ ਤਾਰਾਂ ਵੱਢ ਦਿੱਤੀਆਂ। ਇਹ ਘਟਨਾ ਦੋ ਤਿੰਨ ਵਾਰੀ ਹੋ ਗਈ ਅੱਗੇ। ਅੱਗੇ ਤੇ ਬੰਦਾ ਨਹੀਂ ਫੜਿਆ, ਐਤਕੀ ਤੇ ਬੰਦਾ ਵੀ ਫੜਿਆ ਗਿਆ। ਹੁਣ ਵੇਖਦੇ ਪੁਲਿਸ ਕੀ ਕਰਦੀ ਹੈ।
ਕਿੰਨੇ ਬੰਦੇ ਸੀ ਹੈਗੇ?
ਇਹ ਇਕੱਲਾ ਹੀ ਸੀ, ਬਾਕੀ ਕਹਿੰਦਾ, ਬਾਕੀ ਉਹਨੇ ਨਾਮ ਦੱਸੇ ਨੇ, ਕਹਿੰਦਾ ਜੀ ਉਹ ਹੈਗੇ ਸੀ ਜਿਹੜੇ ਲੈ ਕੇ ਗਏ ਨੇ ਸਾਡਾ ਸਮਾਨ।
ਕਿੰਨੇ ਕੁ ਦਾ ਨੁਕਸਾਨ ਆਇਆ ਤੁਹਾਡਾ?
ਨੁਕਸਾਨ ਇਹ ਤੇ ਐਸਾ ਥੋੜਾ ਪਤਾ ਲੱਗਦਾ ਜੀ।
ਆਈਡੀਆ ਮਾੜਾ ਮੋਟਾ?
ਆਈਡੀਆ 30-40 ਹਜ਼ਾਰ ਰੁਪਏ ਦਾ ਤੇ ਹੋਇਆ ਹੀ ਹੋਏਗਾ ਇਸ।
ਪਹਿਲਾਂ ਵੀ ਤੁਹਾਡੀ ਚੋਰੀ ਹੁੰਦੀ ਰਹੀ?
ਪਹਿਲਾਂ ਵੀ ਇੰਨਾ ਹੀ ਹੋਇਆ ਤਾ ਜੀ। ਪਹਿਲਾਂ ਵੀ ਇੱਕ ਵਾਰੀ ਕੀਤਾ ਸੀ, ਤਾਂ ਹੀ ਤੇ ਕੰਧਾਂ ਖੜੀਆਂ ਕੀਤੀਆਂ ਸੀ। ਇਹ ਨਹੀਂ ਪਤਾ ਕੰਧਾਂ ਖੜੀਆਂ ਕਰਨ ਤੋਂ ਬਾਅਦ ਫਿਰ ਆ ਜਾਣਾ ਵਾ।
ਸੇਵਾ ਰਾਮ ਜੀ।
ਬਾਬਾ, ਜਿਹੜੀ ਚੋਰੀ ਹੋਈ ਤੁਹਾਡਾ ਕੀ ਕੀ ਗਿਆ?
ਇਹ ਮੇਰੇ ਚੋਰ ਤੇ ਚਾਰ ਪੰਜ ਪਤੀਲੇ ਪਹਿਲਾਂ ਗਏ, ਪਹਿਲੀ 1 ਜਨਵਰੀ ਨੂੰ 24 ਚ।
ਨਹੀਂ, ਰਾਤੀ ਕੀ ਹੋਇਆ? ਰਾਤੀ ਕਿਹੜਾ ਹੋਇਆ?
ਰਾਤੀ ਜਾਂ ਪਤੀਲੇ ਪਤੂਲੇ ਪੈਕ ਕੀਤੇ ਉਹਨਾਂ ਵਿੱਚ ਉਹ ਸਟੋਵ ਸਟਾਪ ਤੇ ਉਹ ਛੱਡ ਕੇ ਫੜਿਆ ਗਿਆ ਮੁੰਡਾ। ਉਹ ਦਿੱਤਾ ਅਸੀਂ ਉੱਥੇ ਬੱਸ ਸਟੈਂਡ ਚੌਂਕ।
ਜਿਹੜੀ ਫਲੈਕਸ ਦੀ ਦੁਕਾਨ ਸੀ, ਉੱਥੇ ਤੁਹਾਡੇ ਭਾਂਡੇ ਪਏ ਹੁੰਦੇ ਸੀ?
ਆਹ ਨਾਲ ਹੀ ਉਰਲੇ ਪਾਸੇ ਇੱਧਰ।
ਅੱਛਾ ਜੀ।
ਤੇ ਪਹਿਲਾਂ ਵੀ ਮੇਰੇ 10 15,000 ਦਾ ਨੁਕਸਾਨ ਹੋਇਆ ਦਾ। ਕੁਰਸੀਆਂ ਗਈਆਂ 8-10 ਤੇ ਕੋਈ ਪਤੀਲੇ ਹੀ ਦਈ 10 11,000 ਦੇ, ਪੰਜ ਪੰਜ ਪਤੀਲੇ ਚਾਰ। ਤੇ ਛੋਲੇ ਭਟੂਰੇ ਦਾ ਕੰਮ।
ਤੁਹਾਡਾ ਕਾਹਦਾ ਕੰਮ ਹੈ? ਤੁਹਾਡੇ ਪਹਿਲਾਂ ਇਦਾਂ ਚੋਰੀ ਹੁੰਦੀਆਂ ਰਹੀਆਂ ਇੱਥੇ?
ਪਹਿਲਾਂ ਦੋ ਵਾਰੀ ਹੋ ਗਈ ਦੀ ਆ, ਉਹ ਬਾਅਦ ਚ ਮੈਂ ਗੇਟ ਲਵਾਇਆ, ਉਦੋਂ ਦਾ ਬਚਾਅ ਹੋਇਆ। ਅੱਜ ਫੇਰ ਮੀਟਰ ਸਵੇਰੇ 6:30 ਵਜੇ ਉਹਨਾਂ ਨੇ ਖੜਿਆ ਦਾ ਮੇਰੇ ਖਿਆਲ ਨੂੰ, ਉਹ ਤੋਂ ਫੜਨ ਤੋਂ ਪਹਿਲਾਂ ਉਹਨਾਂ ਨੇ।
ਅੱਛਾ ਜੀ।
ਉਹ ਚਾਰ ਪੰਜ ਬੰਦਿਆਂ ਦਾ ਗਰੁੱਪ ਹੈ, ਇਹ ਸਾਰੇ ਕਾਬੂ ਆਉਣੇ ਚਾਹੀਦੇ ਆ।
ਦੇਖਿਆ ਜਾਏ ਤਾਂ ਇੱਥੇ ਕਿ ਟੂਟੀਆਂ ਬੜੀਆਂ ਚੋਰੀ ਹੁੰਦੀ, ਟੂਟੀਆਂ, ਪੈਪਾਂ।
ਉਹ ਟੂਟੀਆਂ ਉੱਤੋਂ ਮੇਰੇ ਖਿਆਲ 20, 25, 30 ਹਜ਼ਾਰ ਦੀਆਂ ਉਹ ਕੀਤਾ ਦਾ ਕੋਠੇ ਤੋਂ।
ਹਾਂਜੀ ਸਰ, ਕੀ ਨਾਮ ਆਪਣਾ ਜੀ?
ES Dalbir ਆ, ਚੌਂਕੀ ਬੱਸ ਸਟੈਂਡ ਬਟਾਲਾ।
ਤੇ ਸਰ, ਇੱਕ ਰਾਤ ਨੂੰ ਸਵੇਰੇ ਦੁਕਾਨਦਾਰਾਂ ਵੱਲੋਂ ਇੱਕ ਚੋਰ ਫੜਾਇਆ ਗਿਆ ਤੇ ਕੀ ਸਰ ਉਹਨਾਂ ਨਾਲ ਕੀਤਾ ਗਿਆ, ਪੁੱਛਗਿੱਛ ਕੀ ਕੀਤੀ ਗਈ ਹੈ?
ਉਹ ਪੁੱਛਗਿੱਛ 'ਚ ਉਹਨੇ ਆਪਣਾ ਨਾਮ ਸੰਨੀ ਸਨ of Vinod ਦਾਸ, ਵਾਸੀ ਬਿਹਾਰ, ਹਾਲ ਫੈਜ਼ਪੁਰਾ ਦੱਸਿਆ ਤੇ ਤਫਤੀਸ਼ ਚੱਲ ਰਹੀ ਹੈ।
ਜੋ ਤਫਤੀਸ਼ 'ਚ ਪਾਇਆ ਜਾਏ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਸਰ, ਇਹਦੇ ਵੱਲੋਂ ਇੱਕ ਚੋਰ ਵੱਲੋਂ ਚੋਰ ਦਾ ਹੀ ਨਾਂ ਲੈ ਕੇ ਵੀ ਦੱਸਿਆ ਗਿਆ ਸਾਨੂੰ।
ਹਾਂਜੀ, ਉਹਦੇ 'ਤੇ ਰੇਡ ਕਰਨ ਲੱਗੇ ਹਾਂ। ਰੇਡ ਕਰਕੇ ਫੜ ਕੇ ਅਤੇ ਉਹ ਤੋਂ ਜੋ ਵੀ ਪੁੱਛਗਿੱਛ ਹੋਏਗੀ, ਉਹਦੇ ਮੁਤਾਬਕ ਉਹ 'ਤੇ ਵੀ ਕਾਰਵਾਈ ਕੀਤੀ ਜਾਏਗੀ।
ਸਰ, ਕੀ ਨਾਮ ਦੱਸਿਆ ਗਿਆ ਉਸ ਚੋਰ ਦਾ ਤੁਹਾਡਾ?
ਭੋਲਾ।
ਕਿੱਥੋਂ ਦਾ ਰਹਿਣ ਵਾਲਾ ਜੀ?
ਝੁੱਗੀਆਂ ਵਾਸੀ ਬੀਕੋ।
ਤੇ ਸਰ, ਇਹਦੇ ਵੱਲੋਂ ਦੱਸਿਆ ਗਿਆ ਕਿ ਏਸੀ ਦੀਆਂ ਤਾਰਾਂ ਤੇ ਇਨਵੇਟਰ ਇਹ ਉਹਦੇ ਵੱਲੋਂ ਚੋਰੀ ਕੀਤਾ ਗਿਆ, ਇਹਨੇ ਦੱਸਿਆ।
ਅਤੇ ਜੋ ਬਣਦੀ ਕਾਰਵਾਈ ਹੋਏਗੀ, ਉਹ 'ਤੇ ਕੀਤੀ ਜਾਏਗੀ।
ਅੰਮ੍ਰਿਤਸਰ ਦੇ ਬਟਾਲਾ ਰੋਡ ਇਲਾਕੇ ਵਿੱਚ ਖਾਲੀ ਪਲਾਟ 'ਚ ਕੂੜੇ ਦੇ ਢੇਰ 'ਚ ਹਿੰਦੂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਤੇ ਹੋਰ ਸਮਾਨ ਦੇਖਿਆ ਗਿਆ, ਜਿਸ ਕਾਰਨ ਇੱਕ ਵਾਰ ਫਿਰ ਹਿੰਦੂ ਸੰਗਠਨਾਂ ਦਾ ਗੁੱਸਾ ਹਿੰਦੂ ਸ਼ਿਵ ਸੈਨਾ ਨੇਤਾ ਸੁਦੀਪ ਕੁਮਾਰ ਤੇ ਭੜਕ ਗਿਆ। ਸੂਰੀ ਦਾ ਕਤਲ ਕੀਤਾ ਗਿਆ। ਉਹਨਾਂ ਕਿਹਾ ਕਿ ਇਲਾਕੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੀ ਜਾਂਚ ਕੀਤੀ ਜਾਵੇਗੀ ਤੇ ਧਾਰਮਿਕ ਭਾਵਨਾਵਾਂ ਨਾਲ ਖਿਲਵਾੜ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਗਿਆ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਇਹਦੇ ਵਿੱਚ ਮਾਤਾ ਜੀ ਦੀਆਂ ਫੋਟੋਆਂ ਵਗੈਰਾ ਸਵੇਰੇ ਹੀ ਤੁਸੀਂ ਇੱਥੇ ਮੌਕੇ ਤੇ ਆਏ ਹੋ, ਕੀ ਹੈ?
ਉਹ ਜੀ ਕਿਸੇ ਨੇ ਕੋਈ ਮੰਦਰ ਦੀ ਜਾਂ ਕੋਈ ਸਫਾਈ ਕੀਤੀ ਆ, ਉਹਦੇ ਵਿੱਚ ਫੁੱਲ ਫੁੱਲ ਵਗੈਰਾ ਪਏ ਆ ਤੇ ਬਾਕੀ ਉਹ ਕੈਲੰਡਰ ਹੀ ਆ ਇੱਥੇ ਬਾਹਰ। ਆਹ ਵੇਖੋ ਮੰਦਰ ਹੈ ਨਾ, ਮੰਦਰ ਦੇ ਵਿੱਚ ਜਿਹੜੀਆਂ ਆਪਣੀਆਂ ਮਿੱਟੀ ਦੀਆਂ ਮੂਰਤੀਆਂ ਬਣਾਈਆਂ ਹੁੰਦੀਆਂ, ਉਹ ਦੋ ਪਈਆਂ ਜੀ, ਬਾਕੀ ਹੋਰ ਤੇ ਕੋਈ ਸਾਹਮਣੇ ਨਹੀਂ ਹਾਲੀ ਆਇਆ।
ਸਰ, ਫੋਟੋਆਂ ਵਗੈਰਾ ਵੀ ਸਾਡੇ ਕੋਲ ਆਈਆਂ ਜਿਹੜੀਆਂ ਇਹਨਾਂ ਨੇ ਫੋਟੋਆਂ ਵੀ ਇਹਦੇ ਵਿੱਚ।
ਮੇਰੇ ਜੀ ਵੇਖੋ ਪਹਿਲੋਂ ਇੱਥੇ ਇੱਥੇ ਟੰਗੇ ਸੀ ਕੈਲੰਡਰ, ਮੈਨੂੰ ਨਹੀਂ ਪਤਾ ਕਿੱਥੋਂ ਆਏ ਆ। ਮੈਂ ਵਿੱਚ ਕੂੜੇ 'ਚ ਪਏ ਨਹੀਂ ਉਹ ਵੇਖੇ, ਮੈਂ ਕੂੜੇ 'ਚ ਨਹੀਂ ਵੇਖੇ ਉਹ, ਮੈਂ ਇੱਥੇ ਆਹ ਕੰਧ ਦੇ ਵਿੱਚ ਟੰਗੇ ਕਿਸੇ ਨੇ, ਪਤਾ ਨਹੀਂ ਹੁਣ ਤੁਹਾਡੇ ਕਿੰਨੇ ਫੜ ਕੇ ਟੰਗੇ ਆ। ਤੇ ਕੂੜੇ ਦੇ ਵਿੱਚ ਫੁੱਲ ਪਏ ਆ, ਦੀਵੇ ਪਏ ਆ ਤੇ ਬਾਕੀ ਕੱਪੜੇ ਕੁੱਪੜੇ ਪਏ ਆ, ਉਹ ਹੋਰ ਕੋਈ ਸਾਹਮਣੇ ਨਹੀਂ ਆਈ ਮੇਰੇ।
ਸਰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋ ਜਿਨ੍ਹਾਂ ਨੇ
ਮੈਂ ਇਹ ਚਾਹੁੰਦਾ ਜੀ ਜਿਹੜੀ ਆ ਮਤਲਬ ਜਲ ਪ੍ਰਵਾਹ ਕਰਨੀ ਚਾਹੀਦੀ ਆ। ਚਲੋ ਜੇ ਮੰਦਰ ਦੀ ਕੋਈ ਸਫਾਈ ਕੀਤੀ ਆ ਜਾਂ ਅੱਜ ਕੱਲ੍ਹ ਨਰਾਤਿਆਂ ਦੇ ਵਿੱਚ ਸੰਗਤ ਚੜ੍ਹਾ ਰਹੀ ਫੁੱਲ ਵਗੈਰਾ, ਤੇ ਇਹਨਾਂ ਨੂੰ ਜਲ ਪ੍ਰਵਾਹ ਕੂੜੇ 'ਤੇ ਨਹੀਂ ਸੁੱਟਣੇ ਚਾਹੀਦੇ।
ਕੀ ਗੱਲ
ਜੈ ਸ਼੍ਰੀ ਰਾਮ, ਜੈ ਮਹਾਕਾਲ। ਮੈਂ ਗੌਰਵ ਸ਼ਰਮਾ, ਹਿੰਦੂ ਨੇਤਾ। ਅੱਜ ਬੜੇ ਦੇਖੋ ਹੈਰਾਨੀ ਮੰਦਭਾਗੀ ਗੱਲ ਆ, ਕਿਸੇ ਮੰਦਰ ਵਾਲੇ ਦੀ ਕਰਤੂਤ ਆ, ਪਤਾ ਨਹੀਂ ਕਿਹੜਾ ਮੰਦਰ ਵਾਲਾ, ਲੱਖ ਲਾਹਨਤ ਦੀ ਮੈਂ ਕਵਾਂਗਾ ਉੱਤੇ। ਸਾਡੇ ਸੁਧੀਰ ਕੁਮਾਰ ਸੂਰੀ ਜੀ ਦੀ ਵੀ ਇਸੇ ਕਰਕੇ ਜਿਹੜੀ ਆਪਣਾ ਉਹਨਾਂ ਦੇ ਅਨਸ਼ਨ 'ਤੇ ਬੈਠੇ ਗੋਪਾਲ ਮੰਦਰ ਵਾਲਾ, ਉਹਨਾਂ ਨੇ ਆਪਣੀ ਜਾਨ ਨਿਛਾਵਰ ਕਰਤੀ ਸੀ ਇਸੇ ਗੱਲ ਕਰਕੇ ਹੀ, ਲੋਕਾਂ ਨੂੰ ਅਪੀਲ ਕਰਕੇ ਮੰਦਰਾਂ ਵਾਲਿਆਂ ਨੂੰ, ਪਰ ਮੰਦਰ ਵਾਲੇ ਫਿਰ ਵੀ ਨਹੀਂ ਸੁਧਰੇ। ਲੱਖ ਲਾਹਨਤ ਦੀ ਕਰਾਵਾਂਗਾ ਜਿਹੜੇ ਆਪਣੇ ਘਰ ਇਕੱਠੇ ਪੈਸੇ ਕਰਕੇ ਲੈ ਜਾਂਦੇ ਆ, ਉਹ ਜਿਹੜਾ ਸਮਾਨ ਮੰਦਰ ਦਾ ਚੜ੍ਹਦਾ। ਇੱਥੇ ਆ ਦੇਖੋ, ਇਹ ਕੂੜੇ ਦੇ ਢੇਰ 'ਚ ਸੁੱਟਿਆ ਹੋਇਆ ਵਾ। ਬਟਾਲਾ ਰੋਡ ਕੁੱਲੂ ਮੇਲਾ ਵਾਲਾ ਪਲਾਟ ਆ, ਔਰ ਆਹ ਪਲਾਟ ਵਿੱਚੋਂ ਕੂੜੇ ਦੇ ਢੇਰ 'ਚੋਂ ਆਪਾਂ ਇਸੇ ਢੇਰ 'ਚੋਂ ਆਪਾਂ ਚੁੱਕੇ ਆ। ਕੂੜਾ ਸੁੱਟਿਆ, ਉੱਤੇ ਫੋਟੋਆਂ ਸੁੱਟਤੀਆਂ। ਮੈਂ ਲੱਖ ਲਾਹਨਤ ਦੀ ਕਵਾਂਗਾ ਐਸੇ ਮੰਦਰ ਵਾਲਿਆਂ ਨੂੰ ਜਿਨ੍ਹਾਂ ਨੇ ਇਹ ਕੰਮ ਕਰਤੂਤ ਕਰਵਾਈ ਹੈ, ਔਰ ਜਿਹੜਾ ਵੀ ਰੇਹੜੀ ਵਾਲਾ ਜਾਂ ਮੰਦਰ ਵਾਲਾ ਇਸੇ ਪਿੱਛੇ ਪਾਇਆ ਗਿਆ, ਉਹ 'ਤੇ ਬਣਦੀ ਸਜ਼ਾ ਆਪਾਂ ਦਵਾਵਾਂਗੇ, ਕਾਨੂੰਨੀ ਕਾਰਵਾਈ ਪੂਰੀ ਕਰਵਾਵਾਂਗੇ।
ਸਾਹਮਣੇ ਆਇਆ ਜੀ?
ਇਸ ਤੋਂ ਪਹਿਲੇ ਸਰ 1.5 ਕੁ ਮਹੀਨੇ ਪਹਿਲੇ ਦੀ ਗੱਲ, ਉਦੋਂ ਵੀ ਆਪਾਂ ਕੀਤੀ, ਪਰ ਉਸ ਤੋਂ ਬਾਅਦ ਸੁਧਰ ਗਏ ਸੀ। ਹੁਣ ਫੇਰ ਲੱਗਦਾ ਇਹਨਾਂ ਨੂੰ ਟੀਕਾ ਫੇਰ ਦੁਬਾਰਾ ਲਾਉਣਾ ਪੈਣਾ, ਇਹ ਆਪਣਾ ਇਹਨਾਂ ਨੂੰ ਫੇਰ ਦੁਬਾਰਾ ਇੱਕ ਵਾਰੀ ਦੱਸਣਾ ਪੈਣਾ ਕਿ ਇਹ ਕਰਤੂਤ ਮਾੜੀ ਕਰਦੇ ਪਏ।
ਤੁਹਾਨੂੰ ਮੰਦਰ ਵਗੈਰਾ ਚ ਕੀ
ਨਹੀਂ ਸਰ, ਆਪਾਂ ਆਪਣਾ ਇੱਥੇ ਸੀਸੀਟੀਵੀ ਕੈਮਰੇ ਗਲੀ 'ਚ ਲੱਗੇ ਆ, ਔਰ ਆਪਾਂ ਪੁਲਿਸ ਚੌਂਕੀ ਵੀ ਜਾ ਰਹੇ ਆ, ਜਿਹੜਾ ਆਪਾਂ ਪੁਲਿਸ ਚੌਂਕੀ ਲਿਖਾਵਾਂਗੇ, ਔਰ ਜਿਹੜਾ ਵੀ ਇਹ ਇੱਥੇ ਕਰਤੂਤ ਕਰਦਾ ਪਾਇਆ ਜਾਂਦਾ, ਉਹਨੂੰ ਸਲਾਖਾਂ ਦੇ ਪਿੱਛੇ ਧੱਕਿਆ ਜਾਏਗਾ, ਉਹਨੂੰ ਸਜ਼ਾ ਦਵਾਈ ਜਾਏਗੀ। ਸਾਨੂੰ ਸਾਰਾ ਸਾਡੇ ਨਾਲ ਇੱਥੋਂ ਲੰਘ ਰਹੀ ਪਬਲਿਕ, ਉਹ ਵੀ ਇਕੱਠੀ ਹੋਈ ਹੈ ਸਾਡੇ ਨਾਲ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਵਾਂ ਕਿ ਸਾਡੇ ਨਾਲ ਖਲੋਤੇ ਮੋਢੇ ਨਾਲ ਮੋਢਾ ਜੋੜ ਕੇ ਇਸ ਨੂੰ ਆਪਣਾ ਰੋਕਣ ਲਈ, ਕਿ ਉਹਨਾਂ ਨੇ ਬੜੀ ਕਿਹਾ ਕਿ ਮੰਦਭਾਗੀ ਘਟਨਾ ਹੈ।
ਪੰਜਾਬ ਵਿੱਚ ਜਿੱਥੇ ਲੋਕ ਸਭਾ ਚੋਣਾਂ ਨੂੰ ਲੈ ਕੇ ਪੁਲਿਸ ਵੱਲੋਂ ਨਾਕੇਬੰਦੀ ਕੀਤੀ ਜਾ ਰਹੀ ਹੈ, ਉੱਥੇ ਲੁਟੇਰਿਆਂ ਦਾ ਮਨੋਬਲ ਵੀ ਉੱਚਾ ਹੁੰਦਾ ਜਾ ਰਿਹਾ ਹੈ। ਹਾਲ ਹੀ ਵਿੱਚ ਅੰਮ੍ਰਿਤਸਰ 'ਚ ਕੁਝ ਲੁਟੇਰਿਆਂ ਵੱਲੋਂ ਪਿਸਤੌਲ ਦੀ ਨੋਕ ਤੇ ਇੱਕ ਵਿਅਕਤੀ ਤੋਂ 70,000 ਰੁਪਏ ਲੁੱਟਣ ਦੀ ਸੂਚਨਾ ਮਿਲੀ ਹੈ ਤੇ ਮੌਕੇ ਤੇ ਪਹੁੰਚ ਕੇ ਪੁਲਿਸ ਜਾਂਚ ਕਰ ਰਹੀ ਹੈ। ਪੁਲਿਸ ਅਧਿਕਾਰੀ ਮੁਤਾਬਿਕ ਗੋਲੀਬਾਰੀ ਦੀ ਘਟਨਾ ਦਾ ਪਤਾ ਲੱਗ ਗਿਆ ਤੇ ਅਸੀਂ ਜਾਂਚ ਕਰ ਰਹੇ ਹਾਂ।
ਹਾਂਜੀ, ਕੀ ਗੱਲ ਹੋਈ ਹੈ ਭਾਜੀ?
ਗੱਲ ਹੋਈ ਜੀ, ਆਪਣੀ ਰਾਜਮੀ ਟਰਾਂਸਪੋਰਟ ਦੀ ਗੱਡੀ ਹੈ।
ਜੀ।
ਨਿਊ ਫੋਕਲ ਪੁਆਇੰਟ ਆਪਣਾ ਕਲੱਬ 'ਚ ਕੰਮ ਕਰਦੀ ਡੇਲੀ।
ਜੀ।
ਅੱਜ ਇਹ 100 ਫੁੱਟੀ ਤਰਨਤਾਰਨ ਤੋਂ ਰੂਟ ਕਰਦੇ, 100 ਫੁੱਟੀ ਥਾਣੀ ਮਾਲ ਮੰਡੀ ਥਾਣੀ ਵਾਪਸ ਜਾ ਰਹੇ ਸੀ ਨਿਊ ਫੋਕਲ ਪੁਆਇੰਟ।
ਜੀ।
ਉਸ ਦੇ ਰਸਤੇ ਤੇ ਵਾਰਦਾਤ ਹੋਈ ਇਹਨਾਂ ਦੇ ਨਾਲ।
ਸਰ, ਕਿੰਨੀ ਵਾਰਦਾਤ ਹੋਈ ਹੈ ਜੀ?
ਸਰ, ਮੌਕੇ ਤੇ ਮੈਂ ਤਾਂ ਨਹੀਂ, ਬਾਅਦ ਚ ਆਇਆ ਵਾਂ, ਪਰ ਡਰਾਈਵਰ ਦੱਸ ਰਿਹਾ ਕਿ ਦੋ ਉਹਨਾਂ ਹਵਾਈ ਫਾਇਰ ਕੀਤੇ, ਇੱਕ ਉਹਨਾਂ ਸਿੱਧੀ ਗੋਲੀ ਮਾਰੀ।
ਅੱਛਾ, ਤੇ ਕਿੰਨੇ ਪੈਸੇ ਲੈ ਕੇ ਫਰਾਰ ਹੋਏ ਜੀ?
ਜੀ, ਲੱਖ ਰੁਪਏ ਦੇ ਕਰੀਬ ਕੋਈ ਕਹਿ ਰਿਹਾ ਜੀ। ਮੈਨੇਜਰ ਸਾਹਿਬ ਕਹਿ ਰਹੇ ਕਿ ਲੱਖ ਰੁਪਏ ਦੇ ਕਰੀਬ ਕੈਸ਼ ਹੈਗਾ ਜੀ।
ਸਰ, ਇਹ ਟੈਂਪੂ ਵਾਲਾ ਵਿੱਚ ਕੀ ਲੈ ਕੇ ਜਾ ਰਿਹਾ ਸੀ?
ਇਹ 'ਚ ਗਲੋਸਰੀ ਹੁੰਦੀ ਜੀ, ਘਰਾਂ ਦਾ ਸਮਾਨ, ਦੁਕਾਨਾਂ ਦਾ ਕਰਿਆਨਾ ਹੁੰਦਾ ਜੀ।
ਅੱਛਾ, ਤੇ ਕੀ ਲੱਗਦਾ ਸਰ, ਆਪਣਾ ਅਗਲੇ ਚੌਂਕ 'ਚ ਵੀ ਨਾਕਾ ਲੱਗਾ, ਪਿੱਛੇ ਗੱਡੀ ਲੱਗੀ ਇਲੈਕਸ਼ਨ ਕਮਿਸ਼ਨ ਦੀ, ਕਿੱਦਾਂ ਵੇਖਦੇ ਜੀ?
ਹਾਂਜੀ। ਦੇਖੋ ਜੀ, ਪਿੱਛੋਂ ਆਈ ਹੈ, ਕੋਈ 9:30 ਵਜੇ ਦਾ ਕਰੀਬ ਟਾਈਮ ਹੈ, ਕੋਈ ਖਾਸ ਟਾਈਮ ਵੀ ਨਹੀਂ ਹੈਗਾ ਐਡਾ।
ਜੀ।
ਉਹ ਜਾਂਦੇ ਨੇ ਰਾਹ 'ਚ ਗੱਡੀ ਨਾਲ ਪਲਸਰ ਮੋਟਰਸਾਈਕਲ ਤੇ ਕਹਿ ਰਹੇ ਕਿ ਤਿੰਨ ਮੁੰਡੇ ਆਏ ਨੇ।
ਜੀ।
ਉਹਨਾਂ ਨੇ ਇਹਨਾਂ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਜੀ।
ਜੀ।
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਜੀ, ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਇਨਸਾਫ ਮਿਲਣਾ ਚਾਹੀਦਾ ਜੀ।
ਤੇ ਜਿਹਨੂੰ ਗੋਲੀ ਵੱਜੀ ਕਿ ਜ਼ਖਮੀ ਤੇ ਨਹੀਂ ਹੋਇਆ ਕੋਈ ਬੰਦਾ?
ਜੀ, ਬਸ ਉਹ 2 ਇੰਚ ਦਾ ਫੈਸਲਾ ਰਹਿ ਗਿਆ ਜੀ ਇੱਥੇ ਵੱਜਣ ਨੂੰ, ਉਹਦੇ ਡਾਇਰੈਕਟ ਗੋਲੀ ਵੱਜੀ ਜੀ ਉਹਨੂੰ।
ਕੰਧ ਤੇ ਵੱਜੀ ਜਾਂ ਖੋਲ ਖਾਲ ਲੱਭਾ ਕੋਈ?
ਹਾਂਜੀ, ਸ਼ੀਸ਼ੇ ਤੇ ਖੋਲ ਲੱਗਾ ਜੀ, ਸ਼ੀਸ਼ੇ ਤੇ ਮੋਰੀ ਹੋਈ ਹੈ।
ਲੱਗਾ ਪਿਆ ਖੋਲ ਹੁਣ?
ਹਾਂਜੀ, ਲੱਗਾ ਜੀ ਸ਼ੀਸ਼ੇ ਤੇ।
ਹੋਈ ਹੈ, ਜਿਹੜਾ ਕੋਈ ਆਪਣੇ ਲੈ ਕੇ ਆ ਰਹੇ ਸੀਗੇ ਸੁਰਿੰਦਰ ਸਿੰਘ ਤੇ ਹਰਦੀਪ ਸਿੰਘ, ਕੈਸ਼ ਦੀ ਰਿਕਵਰੀ।
ਜੀ। ਜੀ।
ਇਹਨਾਂ ਤੇ ਫਾਇਰ ਕਰਕੇ ਤੇ ਕੈਸ਼ ਜਿਹੜਾ ਕੋਈ ਕਰੀਬ 70,000 ਰੁਪਈਆ ਉਹਦੀ ਲੁੱਟ ਹੋਈ।
ਸਰ, ਉਹ ਬੰਦੇ ਦਾ ਕੀ ਨਾਮ ਹੈ ਜਿਹੜਾ ਗੱਡੀ ਡਰਾਈਵਰ ਸੀ, ਆਪਣਾ ਗੱਡੀ ਚਲਾਉਂਦੇ ਸੀ?
ਉਹ ਇੱਕ ਹਰਦੀਪ ਸਿੰਘ ਹੈ, ਇੱਕ ਸੁਰਿੰਦਰ ਸਿੰਘ ਹੈ।
ਸਰ, ਕਿੰਨੀਆਂ ਫਾਇਰ ਹੋਏ ਜੀ, ਗੋਲੀ ਕਿੰਨੀ ਚੱਲੀ?
ਇੱਕ ਗੋਲੀ ਜਿਹੜੀ ਆ ਉਹ ਲੱਗੀ ਸ਼ੋ ਹੋਈ ਆ, ਉਸ ਤੋਂ ਬਾਅਦ ਚ ਜਿਹੜਾ ਆਮ ਪਬਲਿਕ ਤੇ ਇਕੱਠੀ ਹੋਈ ਆ, ਉਹ ਫਾਇਰ ਤੋਂ ਬਾਅਦ ਇਹਨਾਂ ਕਹਿੰਦੇ ਕਿ ਸਾਡਾ ਜਿਹੜਾ ਬੈਗ ਆ ਛੀਨ ਕੇ ਲੈ ਗਏ।
ਜੀ। ਸਰ, ਕੀ ਲੱਗਦਾ ਕਿ ਨਾਮ ਅਗਲੇ ਚੌਂਕ 'ਚ ਨਾਕਾ ਲੱਗਾ ਹੁੰਦਾ ਏ, ਫਿਰ ਪਿੱਛੇ ਇਲੈਕਸ਼ਨ ਕਮਿਸ਼ਨ ਦੀ ਗੱਡੀ ਵੀ ਖਲੋਤੀ ਹੁੰਦੀ ਏ?
ਇਹਦੇ ਵਿੱਚ ਜਿਹੜਾ ਸਾਡਾ ਪੁਲਿਸ ਦਾ ਹੈ ਜੀ, ਆਪਾਂ ਪੂਰੀ ਸਖਤੀ ਕਰਦੇ ਆ, ਫਿਰ ਵੀ ਜਿਹੜੀ ਕੋਈ ਇਹੋ ਜਿਹੀ ਘਟਨਾ ਨੂੰ ਅੰਜਾਮ ਦੇਣ ਵਾਲੇ ਉਹਨਾਂ ਤੇ ਸਖਤੀ ਦੇ ਨਾਲ ਜਿਹੜਾ ਨਿਪਟਿਆ ਜਾਵੇ।
ਕੀ ਉਹ ਪਰਚਾ ਦਰਜ ਕਰ ਰਹੇ ਸੀ?
ਪਰਚਾ ਦਰਜ ਕਰ ਰਹੇ ਹਾਂ।
ਠੀਕ ਹੈ।
ਖਾਲਸਾ ਸਾਜਨਾ ਦਿਵਸ ਅਤੇ ਵਿਸਾਖੀ ਦੇ ਤਿਉਹਾਰ ਦੇ ਵਿਸ਼ੇਸ਼ ਮੌਕੇ ਤੇ ਅੱਜ ਵੱਡੀ ਗਿਣਤੀ ਵਿੱਚ ਸ਼ਰਧਾਲੂ ਸ਼ਰਧਾ ਤੇ ਭਾਵਨਾ ਨਾਲ ਮੱਥਾ ਟੇਕਣ ਲਈ ਅੰਮ੍ਰਿਤਸਰ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚ ਰਹੇ ਹਨ। ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਅੱਜ ਸੰਗਤਾਂ ਦਾ ਵਿਸ਼ੇਸ਼ ਇਕੱਠ ਦੇਖਣ ਨੂੰ ਮਿਲ ਰਿਹਾ ਹੈ ਤੇ ਦੂਰੋਂ ਦੂਰੋਂ ਸੰਗਤਾਂ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਨ ਤੇ ਗੁਰੂ ਘਰ ਮੱਥਾ ਟੇਕਣ ਲਈ ਲੰਬੀਆਂ ਕਤਾਰਾਂ ਵਿੱਚ ਖੜੀਆਂ ਹੋਈਆਂ ਹਨ। ਸੰਗਤਾਂ ਨੇ ਗੁਰੂ ਘਰ ਤੋਂ ਆਸ਼ੀਰਵਾਦ ਲੈ ਕੇ ਖੁਸ਼ੀਆਂ ਵੀ ਪ੍ਰਾਪਤ ਕੀਤੀਆਂ।
ਬੜੇ ਭਾਗਾਂ ਵਾਲੇ ਹਾਂ ਜੀ, ਅੱਜ ਵਿਸਾਖੀ ਦਾ ਪਵਿੱਤਰ ਤਿਉਹਾਰ ਆ, ਜਿਸ ਦਿਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ ਤੇ ਅੱਜ ਖਾਲਸੇ ਦੇ ਜਨਮ ਦਿਨ ਦੀਆਂ ਸਮੂਹ ਸੰਗਤਾਂ ਨੂੰ ਬਹੁਤ-ਬਹੁਤ ਵਧਾਈਆਂ ਤੇ ਬੜੇ ਭਾਗਾਂ ਵਾਲੇ ਕਿ ਅੱਜ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਗੁਰੂ ਨਾਲ ਜੁੜੋ ਜੀ, ਕਿਉਂਕਿ ਜਿਹੜਾ ਸਾਡਾ ਜੀਵਨ ਹੈ, ਇਹਨੂੰ ਜੇ ਅਸੀਂ ਸਹੀ ਤਰੀਕੇ ਨਾਲ ਚਲਾਉਣਾ ਤੇ ਗੁਰੂ ਮਹਾਰਾਜ ਦੀਆਂ ਜਿਵੇਂ ਸਿੱਖਿਆਵਾਂ ਨੇ, ਉਹਨਾਂ ਤੇ ਅਮਲ ਕਰਨਾ ਚਾਹੀਦਾ। ਸਾਡੇ ਕੋਲ ਤੇ ਅੰਮ੍ਰਿਤਸਰ ਸਿੱਖੀ ਦਾ ਕੇਂਦਰ ਹੈ, ਗੁਰੂ ਰਾਮਦਾਸ ਜੀ ਦੀ ਪਵਿੱਤਰ ਧਰਤੀ ਹੈ ਤੇ ਸਾਰੇ ਅੰਮ੍ਰਿਤਸਰੀ ਭਾਗਾਂ ਵਾਲੇ ਆ ਕਿ ਉਹਨਾਂ ਨੂੰ ਅੰਮ੍ਰਿਤਸਰ 'ਚ ਜਨਮ ਲੈਣ ਦਾ ਮੌਕਾ ਮਿਲਿਆ।
ਧੰਨ ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ, ਉਹਨਾਂ ਨੇ ਅੱਜ ਦੇ ਦਿਨ 13 ਅਪ੍ਰੈਲ 1699 ਈਸਵੀ ਨੂੰ ਜੋ ਖਾਲਸੇ ਦੀ ਸਾਜਨਾ ਕੀਤੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਉਸ ਸਾਜਨਾ ਦਿਵਸ ਨੂੰ ਸਮਰਪਿਤ, ਕਿਉਂਕਿ ਅੱਜ ਮੈਂ ਸਮਝਦਾ ਕਿ ਅਸੀਂ ਆਪਣੀ ਗੱਲ ਕਰ ਰਹੇ ਹਾਂ, ਖਾਲਸੇ ਦੀ ਗੱਲ ਕਰ ਰਹੇ ਹਾਂ। ਤੇ ਮਹਾਰਾਜ ਨੇ ਕਿਹਾ ਸੀ, "ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇ ਹੋ ਕਰੋ ਨਿਵਾਸ।" ਸੋ ਅਸੀਂ ਖਾਲਸ ਬਣ ਜਾਈਏ, ਜੋ ਗੁਰੂ ਸਾਹਿਬ ਨੇ ਸਾਨੂੰ ਉਪਦੇਸ਼ ਦਿੱਤਾ ਉਹ ਸਾਡੇ ਅੰਦਰ ਦ੍ਰਿੜਿਆ ਜਾਵੇ। ਤੇ ਅੱਜ ਉਸ ਮਕਸਦ ਨਾਲ ਇੱਕ ਛੋਟੀ ਜਿਹੀ ਰਾਈਡ ਅਸੀਂ ਰੱਖੀ ਸੀ ਸੈਂਟਰਲ ਯਤੀਮਖਾਨਾ ਅੰਮ੍ਰਿਤਸਰ ਤੋਂ। ਯਤੀਮਖਾਨਾ ਅੰਮ੍ਰਿਤਸਰ ਤੋਂ ਰਾਈਡ ਰੱਖਣ ਦਾ ਕਾਰਨ ਸੀ ਕਿ ਜਲਿਆਂਵਾਲਾ ਬਾਗ ਸਾਕਾ, ਜੋ ਕਿ ਅੱਜ ਦੇ ਦਿਨ ਹੀ 13 ਅਪ੍ਰੈਲ 1919 ਈਸਵੀ ਨੂੰ ਹੋਇਆ, ਜਿਸ ਵਿੱਚ ਸੈਂਕੜੇ ਮਾਸੂਮ ਭਾਰਤੀਆਂ ਨੂੰ ਗੋਲੀਆਂ ਨਾਲ ਛਲਨੀ ਕਰ ਦਿੱਤਾ ਗਿਆ ਮਾਈਕਲ ਓਡਵਾਇਰ ਦੇ ਹੁਕਮਾਂ ਨਾਲ ਜਨਰਲ ਡਾਇਰ ਦੀ ਪਲਟੂਨ ਨੇ। ਉਸ ਵੇਲੇ ਸ਼ਹੀਦ ਊਧਮ ਸਿੰਘ, ਜੋ ਕਿ ਸੈਂਟਰਲ ਯਤੀਮਖਾਨਾ ਅੰਮ੍ਰਿਤਸਰ ਦੇ ਪੜ੍ਹਾਈ ਕਰ ਰਹੇ ਸੀ, ਉੱਥੇ ਹੀ ਰਹਿ ਰਹੇ ਸੀ, ਉਹਨਾਂ ਦੇ ਮਨ ਤੇ ਗਹਿਰਾ ਅਸਰ ਪਿਆ। ਛਬੀਲ ਤੇ ਸੇਵਾ ਕਰ ਰਹੇ ਸੀ, ਨੌਜਵਾਨ ਸੀ। ਉਸ ਵੇਲੇ ਉਹਨਾਂ ਨੇ ਇੱਕ ਤਹੱਈਆ ਕੀਤਾ, ਇੱਕ ਅਹਿਦ ਕੀਤਾ ਕਿ ਇਸ ਨਸਲਕੁਸ਼ੀ ਦਾ, ਇਸ ਕਤਲੋ ਗੈਰਤ ਦਾ ਬਦਲਾ ਲਿਆ ਜਾਏਗਾ। ਸੋ ਉਹਨਾਂ ਨੇ ਓਡਵਾਇਰ ਨੂੰ ਤੇ ਡਾਇਰ ਨੂੰ ਫੋਲੋ ਕੀਤਾ, ਕਾਫੀ ਸਾਲ ਮਿਹਨਤ ਕੀਤੀ। ਫਿਰ ਲੰਡਨ 'ਚ ਉਹ ਦਿਨ ਆਇਆ 1940 ਵਿੱਚ, ਉਹਨਾਂ ਨੇ ਸ਼ਰੇਆਮ ਜੋ ਸੈਂਟਰਲ ਹਾਲ ਸੀ ਲੰਡਨ ਦਾ, ਉਹਦੇ ਵਿੱਚ ਮਾਈਕਲ ਓਡਵਾਇਰ ਸਪੀਚ ਦੇ ਰਿਹਾ ਸੀ, ਆਪਣੀਆਂ ਮੱਲਾਂ ਮਾਰ ਕੇ ਗਿਣਾ ਰਿਹਾ ਸੀ ਕਿ ਅਸੀਂ ਉੱਥੇ ਜਲਿਆਂਵਾਲਾ ਬਾਗ ਇਦਾਂ ਕਰ ਦਿੱਤਾ, ਕੁੱਤਿਆਂ ਬਿੱਲਿਆਂ ਵਾਂਗੂ ਅਸੀਂ ਭਾਰਤੀਆਂ ਨੂੰ ਮਾਰ ਦਿੱਤਾ। ਉਸ ਵੇਲੇ ਉਸ ਯੋਧੇ ਨੇ, ਜੋ ਕਿ ਆਪਣੀ ਇੱਕ ਬੁੱਕ 'ਚ, ਕਿਤਾਬ ਦੇ ਵਿੱਚ ਪਿਸਤੌਲ ਲੈ ਕੇ ਆਇਆ ਸੀ, ਉਸ ਵੇਲੇ ਉਹਨੇ ਪਿਸਤੌਲ ਕੱਢ ਕੇ ਮਾਈਕਲ ਅਡਵਾਇਰ ਦੇ ਹਿੱਕ 'ਚ ਗੋਲੀਆਂ ਮਾਰੀਆਂ ਤੇ ਆਪਣੇ ਆਪ ਨੂੰ ਬੜੀ ਖੁਸ਼ੀ ਨਾਲ, ਬੜੀ ਪ੍ਰਸੰਨਤਾ ਨਾਲ ਉਸ ਵੇਲੇ ਦੀ ਪੁਲਿਸ ਦੇ ਹਵਾਲੇ ਕਰ ਦਿੱਤਾ। ਸੋ ਇੱਕ ਮਿਸ਼ਨ ਸ਼ਹੀਦਾਂ ਨੂੰ ਯਾਦ ਕਰਨ ਦਾ, ਉਸ ਨੂੰ ਲੈ ਕੇ ਅਸੀਂ, ਕਿਉਂਕਿ ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ। ਸੋ ਜਿਹੜੇ ਸ਼ਹੀਦਾਂ ਨੇ ਆਪਣੀਆਂ ਜ਼ਿੰਦਗੀਆਂ, ਆਪਣੇ ਪਰਿਵਾਰ ਵਾਰ ਦਿੱਤੇ, ਉਹਨਾਂ ਨੂੰ ਯਾਦ ਕਰਨਾ ਬੜਾ ਜ਼ਰੂਰੀ ਹੈ। ਉਹ ਮਨ ਦੇ ਵਿੱਚ ਸਾਡੇ ਇੱਛਾ ਆਈ। ਮੇਰੇ ਸਾਰੇ ਵੀਰ ਨੇ ਟਰਬੀਨੇਟਰ ਦੇ, ਸਾਡਾ ਗਰੁੱਪ ਹੈ ਰਾਈਡਰਸ ਦਾ, ਸਾਈਕਲ ਰਾਈਡ ਅਸੀਂ ਕਰਦੇ ਹਾਂ ਇਤਿਹਾਸਕ ਸਥਾਨਾਂ ਤੇ ਵੀ। ਸਿੱਖੀ ਸਰੂਪ ਨੂੰ ਸੰਭਾਲ ਕਰਨਾ, ਸਿਹਤ ਦੀ ਸੰਭਾਲ ਕਰਨਾ, ਇਹ ਸਾਡਾ ਮਿਸ਼ਨ ਹੈ। ਸੋ ਅੱਜ ਇੱਕ ਛੋਟਾ ਜਿਹਾ ਉਪਰਾਲਾ ਅਸੀਂ ਕੀਤਾ ਹੈ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਰੀਦਕੋਟ ਹਲਕੇ ਤੋਂ ਗਾਇਕ ਹੰਸਰਾਜ ਹੰਸ ਭਾਜਪਾ ਦੀ ਸੀਟ ਤੋਂ ਚੋਣ ਮੈਦਾਨ ਵਿੱਚ ਹਨ। ਤਾਜ਼ੀ ਮਿਸਾਲ ਫਰੀਦਕੋਟ ਦੇ ਪਿੰਡਾਂ ਵਿੱਚ ਦੇਖਣ ਨੂੰ ਮਿਲੀ, ਜਿੱਥੇ ਪ੍ਰਚਾਰ ਕਰਨ ਗਏ ਹੰਸਰਾਜ ਹੰਸ ਨੂੰ ਨਾਮੋਸ਼ੀ ਦਾ ਸਾਹਮਣਾ ਕਰਨਾ ਪਿਆ, ਗੱਡੀ ਵਿੱਚ ਬੈਠ ਕੇ ਭੱਜਣਾ ਪਿਆ। ਕਿਸਾਨਾਂ ਦਾ ਕਹਿਣਾ ਹੈ ਕਿ ਭਾਜਪਾ ਨੇ ਕਿਸਾਨੀ ਦਿੱਲੀ ਵਿੱਚ ਦਖਲ ਨਹੀਂ ਹੋਣ ਦਿੱਤੇ ਤੇ ਹੁਣ ਉਹ ਭਾਜਪਾ ਦੇ ਕਿਸੇ ਵੀ ਉਮੀਦਵਾਰ ਨੂੰ ਪਿੰਡਾਂ ਵਿੱਚ ਚੋਣ ਪ੍ਰਚਾਰ ਨਹੀਂ ਕਰਨ ਦੇਣਗੇ। ਬਾਬਾ ਮਨਜੋਤ ਸਿੰਘ ਗਰੇਵਾਲ ਨੀਲੋ ਪੁੱਲ ਵਾਲੇ ਇਲਾਕੇ ਦੀ ਸਾਰੀ ਸੰਗਤ ਨੂੰ ਬੇਨਤੀ ਕੀਤੀ ਗਈ ਕਿ ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ 14 ਅਪ੍ਰੈਲ ਦਿਨ ਐਤਵਾਰ ਨੂੰ ਸਵੇਰੇ 10 ਵਜੇ ਸਮਰਾਲਾ ਲੁਧਿਆਣਾ ਰੋਡ ਨੇੜੇ ਹਿਰਨ ਪਾਰਕ ਨੀਲੋ ਫੁੱਲ ਵਿਖੇ ਬਾਬਾ ਜੀ ਦੇ ਦਰਬਾਰ ਤੇ ਪਹੁੰਚਣ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਬਾਬਾ ਜੀ, ਕੀ ਨਾਂ ਹੈ?
ਜੈ ਝੂਲੇਲਾਲ, ਜੈ ਖਵਾਜਾ ਪੀਰ। ਮੈਂ ਬਾਬਾ ਮਨਜੋਤ ਸਿੰਘ ਗਰੇਵਾਲ, ਗੱਦੀ ਨਸ਼ੀਨ ਧੰਨ ਧੰਨ ਜ਼ਿੰਦਾ ਪੀਰ ਖਵਾਜਾ ਖਿਜ਼ਰ ਵਲੀ ਨੀਲੋਪੁਲ। ਆਪ ਸਭ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸਾਖੀ ਜਿਹੜੀ ਹੈ ਇਸ ਦਰਬਾਰ ਤੇ ਮਨਾਈ ਜਾ ਰਹੀ ਹੈ। 24 ਅਪ੍ਰੈਲ ਦਿਨ ਐਤਵਾਰ ਨੂੰ ਵਿਸਾਖੀ ਦਾ ਜੋੜ ਮੇਲਾ ਤੇ ਭੰਡਾਰਾ ਇੱਥੇ ਮਨਾਇਆ ਜਾ ਰਿਹਾ, ਜਿਹਦੇ ਵਿੱਚ ਪੰਜਾਬ ਦੇ ਚੋਟੀ ਦੇ ਸਿੰਗਰ ਪਾਲੀ ਵੇਤਵਾਲੀਆ, ਸੋਹਣ ਸਿਕੰਦਰ, ਅਮਰ ਪਾਲੀ, ਵਾਇਸ ਆਫ ਪੰਜਾਬ ਤੋਂ ਲੜਕਾ ਜਿੱਤਿਆ ਸੀ ਨੰਦ, ਹੋਰ ਵੀ ਕਈ ਅਨੇਕਾਂ ਸਿੰਗਰ ਜਿਹੜੇ ਆ ਇੱਥੇ ਬਾਬਾ ਜੀ ਦਾ ਗੁਣਗਾਨ ਕਰਨ ਲਈ ਆ ਰਹੇ ਆ। ਔਰ ਮੈਂ ਬੇਨਤੀ ਕਰਦਾ ਸਮੂਹ ਸੰਗਤ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਵਿਦੇਸ਼ 'ਚ ਬੈਠੀ ਸੰਗਤ ਨੂੰ ਬਾਬਾ ਜੀ ਦੀ ਕਿ 14 ਤਰੀਕ ਨੂੰ ਆਓ, ਆਪਾਂ ਰਲ ਮਿਲ ਕੇ ਵਿਸਾਖੀ 14 ਤਰੀਕ ਜਿਹੜੀ ਜੋੜ ਮੇਲਾ ਉਹ ਮਨਾਈਏ ਔਰ ਆ ਕੇ ਤੇ ਬਾਬਾ ਜੀ ਦੇ ਚਰਨਾਂ 'ਚ ਆਸ਼ੀਰਵਾਦ ਲੈ ਕੇ ਆਪਣਾ ਜੀਵਨ ਸਫਲਾ ਬਣਾਈਏ।
ਬਾਬਾ ਜੀ, ਸੰਗਤ ਕਿੱਥੋਂ ਕਿੱਥੋਂ ਪਹੁੰਚਦੀ ਹੈ?
ਸੰਗਤ ਤਕਰੀਬਨ ਪੂਰੇ ਦੇਸ਼ 'ਚੋਂ ਹੀ ਆਉਂਦੀ ਹੈ, ਰਾਜਸਥਾਨ ਤੋਂ, ਹਿਮਾਚਲ ਤੋਂ, ਪੰਜਾਬ ਹੋ ਗਿਆ, ਵਿਦੇਸ਼ਾਂ 'ਚ ਜਿਹੜੀ ਸੰਗਤ ਬੈਠੀ ਹੈ ਉਹ ਵੀ ਸਪੈਸ਼ਲ ਮੇਲੇ ਲਈ ਉੱਥੋਂ ਆਉਂਦੇ ਆ।
ਆਈ ਹੋਈ ਸੰਗਤ ਲਈ ਕੀ ਅਰੇਂਜਮੈਂਟ ਕੀਤੇ ਜਾਂਦੇ ਦਰਬਾਰ ਵੱਲੋਂ ਜੀ?
ਦਰਬਾਰ ਵੱਲੋਂ ਹਰ ਤਰ੍ਹਾਂ ਦਾ ਲੰਗਰ ਇੱਥੇ, ਹਰ ਤਰ੍ਹਾਂ ਦੀ ਸੁੱਖ ਸੁਵਿਧਾ ਉਹਨਾਂ ਨੂੰ ਦਿੱਤੀ ਜਾਂਦੀ ਹੈ, ਚਾਹੇ ਉਹ ਉਹਨਾਂ ਦੇ ਰਹਿਣ ਦਾ ਇੰਤਜ਼ਾਮ ਹੋਵੇ, ਚਾਹੇ ਉਹਨਾਂ ਦੇ ਲੰਗਰ ਪਾਣੀ ਦਾ ਇੰਤਜ਼ਾਮ ਹੋਵੇ, ਸਾਰੇ ਹੀ ਇੰਤਜ਼ਾਮ ਜਿਹੜੇ ਉਹ ਦਰਬਾਰ ਵੱਲੋਂ ਕੀਤੇ ਜਾਂਦੇ।
ਕਿੰਨੇ ਕੁ ਸੇਵਾਦਾਰ ਸੇਵਾ ਨੂੰ ਹੁੰਦੇ ਨੇ ਜੀ ਇਹਦੇ ਵਿੱਚ?
ਅਨੇਕਾਂ ਹੀ ਸੇਵਾਦਾਰ ਆ। ਸਾਡਾ ਇੱਥੇ ਟਰਸਟ ਬਣਾਇਆ ਹੈ ਖਵਾਜਾ ਗਰੀਬ ਨਵਾਜ਼ ਸੋਸ਼ਲ ਵੈਲਫੇਅਰ ਟਰਸਟ, ਉਹਦੇ ਸਾਰੇ ਟਰਸਟੀ ਔਰ ਜਿੰਨੇ ਸਾਡੇ ਮੈਂਬਰ ਨੇ ਪੂਰੀ ਤਨਦੇਹੀ ਦੇ ਨਾਲ ਬਾਬਾ ਜੀ ਦੇ ਮੇਲੇ ਤੇ ਆਪਣੀ ਸੇਵਾ ਨਿਭਾਉਂਦੇ।
ਬੀਤੇ ਦਿਨੀ ਕਿਸਾਨ ਸੰਗਠਨਾਂ ਵੱਲੋਂ ਸਰਕਾਰੀ ਹਸਪਤਾਲ ਦੇ ਇੱਕ ਡਾਕਟਰ ਖਿਲਾਫ ਆਪਰੇਸ਼ਨ ਲਈ 21,000 ਰੁਪਏ ਲੈਣ ਦੇ ਬਾਵਜੂਦ ਆਪਰੇਸ਼ਨ ਨਾ ਕਰਨ ਦੇ ਦੋਸ਼ ਲਗਾਉਂਦੇ ਹੋਏ ਧਰਨਾ ਲਗਾਇਆ ਗਿਆ ਸੀ ਤੇ ਐਸਐਮਓ ਬਿੰਦ ਮਹਾਜਨ ਨੇ ਮਾਮਲੇ ਦੀ ਜਾਂਚ ਕਰਨ ਦੀ ਗੱਲ ਵੀ ਕਹੀ, ਪਰ ਮਾਮਲੇ ਵਿੱਚ ਇੱਕ ਨਵਾਂ ਮੋੜ ਆਇਆ ਹੈ ਜਦੋਂ ਸਰਕਾਰੀ ਡਾਕਟਰਾਂ ਨੇ ਵੀ ਆਪਣੀ ਸੇਵਾਵਾਂ ਠੱਪ ਕਰਕੇ ਐਮਰਜੈਂਸੀ ਦੇ ਬਾਹਰ ਧਰਨਾ ਲਗਾ ਦਿੱਤਾ।
ਡਾਕਟਰ, ਕੀ ਮਸਲਾ ਆਇਆ? ਸਾਡਾ ਮਸਲਾ ਇਹ ਹੈ ਜੀ, ਸਾਡੇ ਡਾਕਟਰ ਸਾਹਿਬ ਸੀਗੇ ਡਾਕਟਰ ਵਿਸ਼ਾਲ, ਉਹਨਾਂ ਨੇ ਇੱਕ ਪੇਸ਼ੈਂਟ ਦੀ ਸਰਜਰੀ ਕੀਤੀ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਅਕਤੂਬਰ ਮਹੀਨੇ ਵਿੱਚ ਸਰਜਰੀ ਕੀਤੀ। ਉਹ ਪੇਸ਼ੈਂਟ ਦੀ ਪਹਿਲੀ ਤਾਂ ਗੱਲ ਹੈ, ਉਹ ਪੇਸ਼ੈਂਟ ਕਹਿ ਰਿਹਾ ਕਿ ਉਹਦਾ ਹਰਨੀਆਂ ਦਾ ਆਪਰੇਟ ਹੈ, ਜਦਕਿ ਉਹ ਹਰਨੀਆਂ ਦਾ ਆਪਰੇਟ ਨਹੀਂ ਹੈ, ਉਹ ਆਪਰੇਟ ਸੀਗਾ ਵਰਾਈਕੋਸੀਲ ਦਾ। ਵਰਾਈਕੋਸੀਲ ਇੱਕ ਬਿਮਾਰੀ ਹੁੰਦੀ ਹੈ ਜਿਹਦਾ ਆਪਰੇਟ ਕੋਈ ਜ਼ਿਆਦਾ ਲੰਬਾ ਚੌੜਾ ਆਪਰੇਟ ਨਹੀਂ ਹੁੰਦਾ, ਸਿਰਫ ਉਹਦੀ ਲਾਈਗੇਸ਼ਨ ਹੁੰਦੀ ਹੈ ਜਾਂ ਉਹਨੂੰ ਬੰਨ੍ਹ ਦਿੰਦੇ ਨੇ ਆਰਟਰੀ ਨੂੰ ਕਿ ਉਹ ਆਪਣੇ ਆਪ ਜਿਹੜੀ ਡਿਜ਼ੋਲਵ ਹੋ ਜੇ। ਹੁਣ ਉਹਦੇ ਵਿੱਚ ਰੈਕਰੈਂਸ ਰੇਟ ਬੜੀ ਹੈ, ਉਹਦੇ ਵਿੱਚ ਰੈਕਰੈਂਸ ਬੜੀ ਹੋ ਜਾਂਦੀ ਹੈ, ਕਈ ਵਾਰੀ ਉਹ ਦੁਬਾਰਾ ਚੀਜ਼ ਜਿਹੜੀ ਆ ਆ ਜਾਂਦੀ ਹੈ। ਹੁਣ ਆਮ ਲੋਕਾਂ ਦੇ ਵਿੱਚ ਇਹ ਚੀਜ਼ ਸ਼ਾਇਦ ਨਹੀਂ ਹੈ ਜਾਂ ਜਾਣਕਾਰੀ ਕਈ ਵਾਰੀ ਨਹੀਂ ਹੋਏ ਉਹਨਾਂ ਨੂੰ, ਤੇ ਇਸ ਕਰਕੇ ਉਹਨਾਂ ਨੂੰ ਲੱਗਿਆ ਕਿ ਹਰਨੀਆਂ ਦਾ ਆਪਰੇਟ ਸੀਗਾ ਤੇ ਆਪਰੇਟ ਨਹੀਂ ਕੀਤਾ।
ਇਸ ਕਰਕੇ ਇਹ ਸਾਡੇ ਪਿਛਲੇ ਦਿਨੀ ਕਿਸਾਨ ਜਥੇਬੰਦੀਆਂ ਨੇ ਆ ਕੇ ਹੜਤਾਲ ਕੀਤੀ ਹੈ। ਸਾਡੇ ਡਾਕਟਰ ਵਿਸ਼ਾਲ ਦੇ ਖਿਲਾਫ ਉਹਨਾਂ ਨੇ ਨਾਅਰੇਬਾਜ਼ੀਆਂ ਕੀਤੀਆਂ, ਉਹਨਾਂ ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦਕਿ ਉਹਨਾਂ ਨੇ ਤਾਂ ਪੇਸ਼ੈਂਟ ਦੀ ਵਧੀਆ ਤਰੀਕੇ ਨਾਲ ਆਪਰੇਟ ਕੀਤਾ। ਉਹ ਫਿਰ ਕਹਿ ਰਹੇ ਉਹਨਾਂ ਨੇ ਪੈਸੇ ਲਏ ਹੈ, ਕੋਈ ਇਹੋ ਜਿਹੀ ਕੋਈ ਗੱਲ ਵੀ ਤਾਂ ਨਹੀਂ ਹੋਈ, ਕਿਉਂਕਿ ਸਾਡੇ ਕੋਲ ਹੁਣ ਬੋਰਡ ਆਫ ਡਾਕਟਰਸ ਦੀ ਜਿਹੜੀ ਬਣੀ ਸੀ, ਬੋਰਡ ਆਫ ਡਾਕਟਰਸ ਦਾ ਸਾਡੇ ਕੋਲ ਰਿਜ਼ਲਟ ਆ ਗਿਆ, ਜਿਹਨੇ ਦੱਸ ਦਿੱਤਾ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਈ। ਫਿਰ ਡਾਕਟਰ ਨੂੰ ਡੀਫੇਮ ਕਰਨ ਦੀ ਕਿਉਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦਕਿ ਡਾਕਟਰ ਸਾਹਿਬ ਨੇ ਆਪਣਾ ਕੰਮ ਬਿਲਕੁਲ ਆਪਣੀ ਤਨਦੇਹੀ ਨਾਲ, ਮਿਹਨਤ ਦੇ ਨਾਲ ਕੀਤਾ। ਰੈਕਰੈਂਸ ਹੋ ਜਾਂਦੀ ਹੈ, ਇਹਦੇ ਵਿੱਚ ਆਪਾਂ ਨਹੀਂ ਕਹਿ ਸਕਦੇ, ਫਿਰ ਵੀ ਉਹ ਫੋਲੋ ਅਪ ਦਾ ਚੀਜ਼ ਹੈਗੀ, ਉਹ ਫੋਲੋ ਅਪ ਕਰਾਂਗੇ ਪਤਾ ਲੱਗੂਗਾ।
ਹੁਣ ਤੁਹਾਡੀ ਸਟ੍ਰਾਈਕ ਕਦੋਂ ਤੱਕ ਆ?
ਸਟ੍ਰਾਈਕ ਸਾਡੀ ਜਿਹੜੀ ਹੈ ਅੱਜ ਆਪਾਂ 2 ਘੰਟੇ ਦੀ ਕਲਮਬੰਦ ਹੜਤਾਲ ਜਿਹੜੀ ਹੈ ਕੀਤੀ ਹੈ। ਫਿਰ ਵੀ ਸਾਡੀ ਪ੍ਰਸ਼ਾਸਨ ਨੂੰ ਮੰਗ ਹੈ ਕਿ ਇਹ ਜਿਹੜੀ ਹੈ ਜਿਨ੍ਹਾਂ ਨੇ ਡਾਕਟਰ ਵਿਸ਼ਾਲ ਤੇ ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਪ੍ਰੈਸ਼ਰ ਬਣਾਇਆ ਜਾ ਰਿਹਾ ਉਹਨਾਂ ਦੇ, ਉਹ ਤਾਂ ਕੰਮ ਨਹੀਂ ਕਰ ਪਾ ਰਹੇ। ਜੇ ਇਹੋ ਜਿਹੀ ਕੰਡੀਸ਼ਨ ਰਹਿੰਦੀ ਹੈ ਫਿਰ ਆਪਾਂ ਅੱਗੇ ਵੀ ਹੜਤਾਲ ਜਾਰੀ ਰੱਖਾਂਗੇ।
ਉਹਦਾ ਪੇਸ਼ੈਂਟ ਖਰਾਬ ਹੋ ਰਿਹਾ, ਉਹਦਾ ਕੀ ਕਹਿਣਾ ਤੁਹਾਡਾ?
ਦੋ ਪੇਸ਼ੈਂਟ ਜਿਹੜੇ ਆ ਹੁਣ ਦੇਖੋ, ਪੇਸ਼ੈਂਟ ਤਾਂ ਆਪਾਂ ਐਮਰਜੈਂਸੀ ਜਿਹੜੀ ਚਾਲੂ ਰੱਖੀ ਹੋਈ ਹੈ, ਜਿਹੜੀ ਓਪੀਡੀ ਸੇਵਾਵਾਂ ਨੇ ਉਹ 2 ਘੰਟੇ ਵਾਸਤੇ ਬੰਦ ਕੀਤੀਆਂ ਸਾਡੇ ਰੋਸ ਵੱਲੋਂ।
ਹੋਰ ਕਰਨੀ।
Vishal, general laparoscopy surgeon, civil hospital Gurdaspur. ਮੈਂ ਪਿਛਲੇ 2 ਸਾਲ ਤੋਂ ਇੱਥੇ ਸਰਵਿਸ ਕਰ ਰਿਹਾ। ਉਸ ਤੋਂ ਪਹਿਲਾਂ ਮੈਂ ਨੌਸ਼ਹਿਰਾ ਮਿਰਜ਼ਾ ਸਿੰਘ ਸੀਗਾ। ਮੈਂ 31 ਅਕਤੂਬਰ 2023 ਨੂੰ patient Manpreet Singh son of Pritam Singh the left varicocele the operate ਕੀਤਾ। ਉਸ ਤੋਂ ਬਾਅਦ ਮੈਂ ਪੇਸ਼ੈਂਟ ਨੂੰ 4 ਤਰੀਕ ਨੂੰ ਡਿਸਚਾਰਜ ਕਰਤਾ ਤੇ ਉਸ ਤੋਂ ਬਾਅਦ ਪੇਸ਼ੈਂਟ ਦੋ ਤਿੰਨ ਵਾਰ ਮੈਨੂੰ ਫੋਲੋ ਅਪ ਤੇ ਓਪੀਡੀ ਤੇ ਵੀ ਦਿਖਾਉਣ ਆਇਆ ਤੇ ਉਸ ਤੋਂ ਬਾਅਦ ਪੇਸ਼ੈਂਟ ਨਹੀਂ ਆਇਆ। ਫਰਵਰੀ ਮੰਥ 'ਚ ਪੇਸ਼ੈਂਟ ਦੇ ਪੇਰੈਂਟਸ ਪਲੱਸ ਇੱਕ ਆਪਣਾ ਨੁਮਾਇੰਦਾ ਲੈ ਕੇ ਓਪੀਡੀ 'ਚ ਆਏ ਤੇ ਉਹਨਾਂ ਨੇ ਮੈਨੂੰ ਕੁਝ ਰਿਪੋਰਟਸ ਦਿਖਾਈਆਂ ਪੇਸ਼ੈਂਟ ਦੀਆਂ ਤੇ ਮੈਂ ਬੜੀ ਹਲੀਮੀ ਨਾਲ ਉਹਨਾਂ ਨੂੰ ਕਿਹਾ ਕਿ ਮੈਂ ਪੇਸ਼ੈਂਟ ਦਾ ਜੋ ਵੀ ਕੋਈ ਮੁਸ਼ਕਲ ਆ ਉਹਦੀ ਹੱਲ ਕਰ ਦਵਾਂਗਾ, ਪਰ ਪੇਸ਼ੈਂਟ ਪਲੱਸ ਉਹਦੇ ਅਟੈਂਡੈਂਟਸ, ਪੇਸ਼ੈਂਟ ਦੇ ਅਟੈਂਡੈਂਟਸ ਨੇ ਮੇਰੇ ਤੇ ਰਿਸ਼ਵਤ ਦੇ ਬਲੇਮ ਲਾਏ, ਗਲਤ ਇਲਜ਼ਾਮ ਲਾਏ, ਜੋ ਕਿ ਸਰਾਸਰ ਝੂਠ ਹੈ। ਉਸ ਤੋਂ ਬਾਅਦ ਪੇਸ਼ੈਂਟ ਇੱਥੋਂ ਚਲਾ ਗਿਆ, ਪੇਸ਼ੈਂਟ ਦੇ ਅਟੈਂਡੈਂਟਸ ਚਲੇ ਗਏ। ਉਹਨਾਂ ਨੇ ਕਿਸਾਨ ਯੂਨੀਅਨ ਦੀ ਮਦਦ ਨਾਲ ਇੱਥੇ ਧਰਨਾ ਲਾਇਆ ਪਿਛਲੇ ਸੰਡੇ, ਲਾਸਟ ਸੰਡੇ। ਦੇਖੋ, ਕਿਸਾਨ ਵੀਰ ਵੀ ਸਾਡੇ ਸਾਰੇ ਭਰਾ ਨੇ, ਅਸੀਂ ਸਾਰੀ ਜਥੇਬੰਦੀ ਦੀ ਰਿਸਪੈਕਟ ਕਰਦੇ ਨੇ, ਬਟ ਵਿਦਆਊਟ ਫੈਕਟਸ ਉਹਨਾਂ ਨੇ ਇੱਕ ਡਾਕਟਰ ਦੇ ਖਿਲਾਫ ਇਸ ਤਰ੍ਹਾਂ ਬਲੇਮ ਲਾਏ, ਗਲਤ ਇਲਜ਼ਾਮ ਲਗਾਏ। ਇੱਕ ਉਹਨਾਂ ਨੇ ਇਲਜ਼ਾਮ ਮੇਰੇ 'ਤੇ ਇਹ ਇਲਜ਼ਾਮ ਲਾਇਆ ਕਿ ਮੈਂ ਪੇਸ਼ੈਂਟ ਦਾ ਹਰਨੀਆਂ ਦਾ ਆਪਰੇਟ ਕੀਤਾ। ਪੇਸ਼ੈਂਟ ਦਾ ਹਰਨੀਆਂ ਦਾ ਨਹੀਂ, ਲੈਫਟ ਵੈਰੀਕੋਸੀਲ ਦਾ ਆਪਰੇਟ ਕੀਤਾ। ਦੂਸਰਾ ਉਹ ਕਹਿ ਰਹੇ ਕਿ ਮੈਂ ਆਪਰੇਸ਼ਨ ਨਹੀਂ ਕੀਤਾ। ਆਪਰੇਸ਼ਨ ਮੈਂ ਪੇਸ਼ੈਂਟ ਦੀ ਕੰਸੈਂਟ ਲੈਣ ਤੋਂ ਬਾਅਦ, ਐਨਐਸਥੀਸੀਆ ਦੀ ਫਿਟਨੈਸ ਲੈਣ ਤੋਂ ਬਾਅਦ ਇੱਥੇ ਆਪਰੇਟ ਕੀਤਾ, ਜਿਹਦੇ ਓਟੀ ਨੋਟਸ ਵੀ ਹੈਗੇ, ਜਿਹਦੀ ਫੋਟੋਗ੍ਰਾਫਸ ਵੀ ਹੈ ਮੇਰੇ ਕੋਲ, ਐਵੀਡੈਂਸ ਵੀ ਹੈ। ਉਸ ਤੋਂ ਬਾਅਦ ਉਹਨਾਂ ਨੇ ਮੇਰੇ 'ਤੇ ਇੱਕ ਇਹ ਵੀ ਇਲਜ਼ਾਮ ਲਾਇਆ ਕਿ ਇਹਨਾਂ ਨੇ ਬਾਹਰੋਂ ਡਾਕਟਰ ਬੁਲਾ ਕੇ ਇੱਥੇ ਆਪਰੇਟ ਕੀਤਾ ਤੇ ਉਹਨੂੰ ਪੈਸੇ ਦਿੱਤੇ, ਜੋ ਕਿ ਸਰਾਸਰ ਝੂਠ ਹੈ। ਅਸੀਂ ਕਿਸੇ ਵੀ ਡਾਕਟਰ ਨੂੰ ਬਾਹਰੋਂ ਨਹੀਂ ਬੁਲਾਇਆ, ਉਹਦਾ ਆਪਰੇਟ ਮੈਂ ਹੀ ਕੀਤਾ ਸੀਗਾ।
ਮੈਂ ਸੋਸ਼ਲ ਮੀਡੀਆ ਰਾਹੀਂ ਇਹੋ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਅਸੀਂ ਹਰ ਜਥੇਬੰਦੀ ਦੀ ਰਿਸਪੈਕਟ ਕਰਦੇ ਹਾਂ, ਅਸੀਂ ਇੱਥੇ ਕੰਮ ਕਰਨਾ ਚਾਹੁੰਦੇ ਹਾਂ, ਪਰ ਜਥੇਬੰਦੀਆਂ ਨੂੰ ਵੀ ਵਿਦਆਊਟ ਫੈਕਟਸ ਵੈਰੀਫਾਈ ਕਰਨ ਤੋਂ ਬਾਅਦ ਹੀ ਕਿਸੇ ਜੋ ਵੀ ਪੇਸ਼ੈਂਟ ਮਰੀਜ਼ ਸਾਡੇ ਡਾਕਟਰ ਦੇ ਖਿਲਾਫ ਇਸ ਧਰਨੇ ਗਲਤ ਇਲਜ਼ਾਮ ਨਹੀਂ ਲਗਾਉਣੇ ਚਾਹੀਦੇ।
ਜ਼ਿਲ੍ਹਾ ਗੁਰਦਾਸਪੁਰ ਵਿੱਚ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ੀ ਘਟਨਾ ਪੁਲਿਸ ਜ਼ਿਲ੍ਹਾ ਬਟਾਲਾ ਦੇ ਮੜੀਆਵਾਲ ਸਥਿਤ ਇੱਕ ਸਰਕਾਰੀ ਸਕੂਲ ਵਿੱਚ ਵਾਪਰੀ, ਜਿੱਥੇ ਸਕੂਲ ਵਿੱਚ ਗੈਸ ਸਿਲੰਡਰ ਅਤੇ ਭਾਂਡੇ ਤੱਕ ਚੋਰੀ ਕਰ ਲਏ ਗਏ। ਘਟਨਾ ਸਵੇਰੇ 2 ਵਜੇ ਦੀ ਹੈ ਤੇ ਜਦੋਂ ਬਟਾਲਾ ਦੇ ਮੜੀਆਂਵਾਲ 'ਚ ਚੋਰਾਂ ਨੇ ਸਰਕਾਰੀ ਸਕੂਲ ਦੇ ਕਮਰਿਆਂ ਦੇ ਤਾਲੇ ਤੋੜ ਕੇ ਚੋਰੀ ਕੀਤੀ।
ਸਾਰੀ ਘਟਨਾ ਜੀ, ਅੱਜ ਅਸੀਂ ਜਿਹੜਾ ਘਰੋਂ ਸਕੂਲ ਆਏ ਆ, ਜਦੋਂ ਸਕੂਲ ਆ ਕੇ ਵੇਖਿਆ ਤੁਹਾਡੇ ਮਿਡ ਡੇ ਮੀਲ ਜਿਹੜੇ ਵਰਕਰ ਸੀਗੇ, ਉਹਨਾਂ ਨੇ ਸਾਨੂੰ ਦੱਸਿਆ ਕਿ ਸਰ ਦੋ ਕਮਰਿਆਂ ਦੇ ਤਾਲੇ ਟੁੱਟੇ ਆ ਤੇ ਤੁਸੀਂ ਆ ਕੇ ਵੇਖੋ, ਇੱਥੇ ਚੋਰੀ ਹੋ ਚੁੱਕੀ ਆ। ਵਿੱਚ ਸਿਲੰਡਰ ਹੈ ਨਹੀਂ ਆ, ਬਰਤਨ ਹੈ ਨਹੀਂ ਆ, ਜੋ ਜੋ ਮੋਟੀਆਂ ਮੋਟੀਆਂ ਚੀਜ਼ਾਂ ਉਹਨਾਂ ਨੂੰ ਨਜ਼ਰ ਆਈਆਂ, ਪਰ ਉਹ ਬਾਹਰ ਬਹਿ ਗਏ ਆ ਕੇ ਕਿ ਚਲੋ ਸਰ ਆਉਂਦੇ ਅਸੀਂ ਉਹਨਾਂ ਨੂੰ ਦੱਸਦੇ ਹਾਂ। ਜਦੋਂ ਸਾਨੂੰ ਦੱਸਿਆ, ਅਸੀਂ ਮੇਰੇ ਸਹਿਯੋਗੀ ਸਾਥੀ ਅਧਿਆਪਕ ਨਾਲ ਅਸੀਂ ਦੋਵਾਂ ਨੇ ਵੇਖਿਆ ਤੇ ਵਾਕਈ ਸਿਲੰਡਰ ਵਿੱਚ ਹੈ ਨਹੀਂ ਸੀਗੇ, ਭੱਠੀ ਇੱਕ ਸੀਗੀ ਸਾਡੇ ਕੋਲ, ਉਹ ਚੋਰੀ ਹੋ ਗਈ, ਬਰਤਨ ਸੀਗੇ ਵੱਡੇ, ਪਤੀਲੇ, ਕੜਾਹੀ ਸੀਗੀ, ਉਹ ਸਾਰਾ ਕੁਝ ਲੈ ਗਏ। ਤੇ ਕੁੱਕਰ ਸੀਗਾ, ਪਤਾ ਨਹੀਂ ਕੁੱਕਰ ਕਿਸ ਤਰ੍ਹਾਂ ਕੀ ਨਾ ਛੱਡ ਕੇ, ਸਾਨੂੰ ਸਮਝ ਨਹੀਂ ਆਈ। ਅਸੀਂ ਉਹ ਪਰਿਓਂ ਜਾ ਕੇ ਚੁੱਕਿਆ ਜਿੱਧਰੋਂ ਦੀ ਆਏ ਚੋਰ। ਉਹ ਪਰਲੀ ਸਾਈਡ ਆ ਸਕੂਲ ਦੀ, ਉਧਰੋਂ ਐਂਟਰ ਕੀਤੇ ਆ, ਸੀਸੀਟੀਵੀ ਕੈਮਰਿਆਂ ਤੇ ਉਹਨਾਂ ਨੇ ਕੱਪੜਾ ਪਾਇਆ ਵਾ ਤੇ ਬਾਅਦ ਵਿੱਚ ਆਪਣਾ ਜੋ ਕਾਰੇ ਨੂੰ ਜਿਹੜਾ ਕਾਰਨਾਮੇ ਨੂੰ ਇਹਨੂੰ ਅੰਜਾਮ ਦਿੱਤਾ ਵਾ। ਪਰ ਇਹ ਬਹੁਤ ਹੀ ਮੰਦਭਾਗੀ ਘਟਨਾ ਵਾ ਜੋ ਕਿ ਇਹ ਸਕੂਲ ਵਿੱਚ ਵਾਪਰੀ ਆ। ਪਹਿਲਾਂ ਅੱਜ ਤੋਂ ਪਹਿਲਾਂ ਅਸੀਂ ਜਿੰਨਾ ਚਿਰ ਜਦੋਂ ਦੀ ਮੇਰੀ ਸਰਵਿਸ ਹੋ ਚੁੱਕੀ, ਮੈਂ ਕਦੀ ਇਹੋ ਜਿਹੀ ਘਟਨਾ ਨਹੀਂ ਵੇਖੀ, ਪਰ ਇਹ ਬਹੁਤ ਹੀ ਮੰਦਭਾਗੀ ਘਟਨਾ ਜੋ ਕਿ ਬੱਚਿਆਂ ਦਾ ਵੀ ਨੁਕਸਾਨ ਕਰਕੇ, ਸਕੂਲ ਦਾ ਵੀ ਨੁਕਸਾਨ ਕਰਕੇ।
ਅੱਜ ਕਿਤੇ ਨਾ ਕਿਤੇ ਨਾ ਰਾਸ਼ਨ ਖਾਣਾ ਸੀ ਸਾਰਿਆਂ ਨੇ।
ਹਾਂਜੀ, ਬੱਚਿਆਂ ਨੇ ਕੋਈ ਮਤਲਬ ਰਾਸ਼ਨ ਜਿਹੜਾ ਖਾਣਾ ਸੀ, ਉਹਨੂੰ ਸਾਨੂੰ ਹੁਣ ਥੋੜ੍ਹਾ ਜਿਹਾ ਪ੍ਰਬੰਧ ਕਰਨਾ ਪੈਣਾ, ਪਰ ਸਾਰਾ ਚੁੱਲ੍ਹਾ ਠੰਡਾ ਪਿਆ ਵਾ। ਤੇ ਬਾਕੀ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹਨਾਂ ਚੋਰਾਂ 'ਤੇ ਨੱਥ ਪਾਈ ਜਾਏ ਤਾਂ ਜੋ ਇਹੋ ਜਿਹੀਆਂ ਘਟਨਾ ਜਿਹੜੀਆਂ ਗਾਂਹ ਤੋਂ ਨਾ ਹੋ ਸਕਣ, ਇਹਨਾਂ 'ਤੇ ਠੱਲ ਪਾਈ ਜਾ ਸਕੇ।
ਕੀ ਨਾਮ?
ਪ੍ਰਵੀਨ।
ਅੱਛਾ, ਕੀ ਗੱਲ ਹੋਈ ਜੀ ਇੱਥੇ?
ਸਵੇਰੇ ਮੈਂ ਆਈ ਸੀ ਅਤੇ ਮੈਂ ਸੋਚਿਆ ਵੀ ਮੈਂ ਤਾਲਾ ਖੋਲ੍ਹਣੀ ਆ ਅਤੇ ਅੱਗੇ ਦਫ਼ਤਰੋਂ ਚਾਬੀ ਲੈਣ ਲੱਗੀ, ਅੱਗੇ ਮੈਂ ਜਦੋਂ ਚਾਬੀ ਲੈ ਕੇ ਆਈ ਅਤੇ ਤਾਲਾ ਨਾ ਖੁੱਲ੍ਹਾ ਸੀ ਅਤੇ ਜਿੰਦਰਾ ਵੀ ਖੁੱਲ੍ਹਾ ਸੀ, ਜਿੰਦਰਾ ਨਹੀਂ ਲੱਗਾ ਸੀ। ਅਤੇ ਮੈਂ ਨਾ ਸਰ ਨੂੰ ਫੋਨ ਕੀਤਾ ਸੀ, ਸਰ ਜੀ ਉਹਨਾਂ ਫੋਨ ਚੁੱਕਿਆ ਅਤੇ ਕਹਿੰਦੇ ਵੀ ਕੋਈ ਨਹੀਂ, ਵੀ ਬੰਦ ਆ ਰਿਹਾ। ਅਤੇ ਫਿਰ ਮੈਂ ਸਰ ਜੀ ਹੁਣੀ ਆ ਗਏ, ਸਰ ਜੀ ਵੀ ਲਾਉਣਾ ਵੀ ਇੱਥੇ ਬਰਤਨਾਂ ਦੀ ਚੋਰੀ ਹੋ ਗਈ ਆ। ਅਤੇ ਸਰ ਨੇ ਫਿਰ ਆ ਕੇ ਦੇਖਿਆ ਅਤੇ ਵਾਕਈ ਬਰਤਨ ਆਏ ਕੰਮ ਹੋਇਆ ਵੀ ਤਿੰਨ ਪਤੀਲੇ ਲੈ ਗਏ ਨਾ, ਪਤੀਲਾ ਲੈ ਗਏ ਇੱਕ ਲੈ ਗਏ, ਟੱਪ ਲੈ ਗਏ ਨਾ, ਦੋ ਸਿਲੰਡਰ ਲੈ ਗਏ ਨਾ, ਭੱਠੀ ਲੈ ਗਏ ਚੁੱਕ ਕੇ।
ਕੀ ਕੀ ਚੁੱਕ ਕੇ ਲੈ ਗਏ? ਅੱਜ ਫਿਰ ਰਾਸ਼ਨ ਜਿਹੜਾ ਬੱਚਿਆਂ ਨੂੰ ਕਿੱਦਾਂ ਰੋਟੀ ਬਣਾ ਕੇ ਦੋਗੇ?
ਅੱਜ ਬਹੁਤ ਮੁਸ਼ਕਿਲ ਆਇਆ।
ਔਖਾ ਹੋਇਆ ਜੀ।
ਹਾਂਜੀ ਹਾਂ।
ਕੀ ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਆ ਸਾਡੀ ਵੀ ਇਹ ਸਾਡਾ ਸਮਾਨ ਸਾਨੂੰ ਵਾਪਸ ਮਿਲ ਜਾਵੇ।
ਕੀ ਮੰਗ?
ਬੀਤੀ ਰਾਤ ਕਰੀਬ 10:30 ਵਜੇ ਸ਼੍ਰੀ ਮੁਕਤਸਰ ਸਾਹਿਬ ਦੇ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਇੱਕ ਵਿਆਹ ਸਮਾਗਮ ਤੋਂ ਵਾਪਸ ਆ ਰਹੇ ਸਨ ਤਾਂ ਰਾਸਤੇ ਵਿੱਚ ਇੱਕ ਵਿਅਕਤੀ ਤੋਂ ਤਿੰਨ ਮੋਟਰਸਾਈਕਲ ਸਵਾਰ ਨੌਜਵਾਨ ਕਿਸੇ ਵਸਤੂ ਦੀ ਖੋਹ ਕਰਕੇ ਭੱਜ ਰਹੇ ਸਨ। ਉਸ ਦੌਰਾਨ ਵਿਧਾਇਕ ਕਾਕਾ ਬਰਾੜ ਨੇ ਖੁਦ ਦੀ ਗੱਡੀ ਰਾਹੀਂ ਲੁਟੇਰਿਆਂ ਦਾ ਪਿੱਛਾ ਵੀ ਕੀਤਾ।
ਜਦੋਂ ਅਸੀਂ ਗਵਰਨਮੈਂਟ ਕਾਲਜ ਦੇ ਬਰਾਬਰ ਆਏ ਤਾਂ ਉੱਥੇ ਕੋਈ ਚਾਰ ਬੰਦੇ ਇੱਕ ਦੂਜੇ ਨਾਲ ਲੜਦੇ ਦੂਰੋਂ ਨਜ਼ਰ ਆ ਰਿਹਾ ਸੀ ਕਿ ਉਹ ਲੜ ਰਹੇ ਹੈ, ਪਰ ਉਹ ਲੜ ਨਹੀਂ ਰਹੇ ਸੀ। ਤਿੰਨ ਬੰਦੇ ਇੱਕ ਬੰਦੇ ਤੋਂ ਕੋਈ ਸਮਾਨ ਖੋਹ ਰਹੇ ਸੀ, ਸਾਨੂੰ ਨਹੀਂ ਪਤਾ ਕੀ ਖੋਹ ਰਹੇ ਸੀ। ਜਦੋਂ ਅਸੀਂ ਕੋਲੇ ਆਏ ਤਾਂ ਉਹਨਾਂ ਨੇ ਮੋਟਰਸਾਈਕਲ 'ਤੇ ਬਹਿ ਕੇ ਭੱਜਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਮੋਟਰਸਾਈਕਲ ਭਜਾਇਆ, ਕੋਈ ਕਿਲੋਮੀਟਰ ਦੇ ਅੰਦਰ ਬਾਹਰ ਜਾ ਕੇ ਅਸੀਂ ਉਹਨਾਂ ਨੂੰ ਅੱਗੇ ਕਾਰ ਲਾ ਕੇ ਰੋਕਿਆ। ਜੋ ਰੋਕਿਆ ਤਾਂ ਉਹ ਮੋਟਰਸਾਈਕਲ ਨੂੰ ਸਿੱਟ ਕੇ ਪੈਦਲ ਚੱਲ ਪਏ। ਮੇਰੇ ਮਗਰ ਜਿਹੜੀ ਸਿਕਿਉਰਿਟੀ ਦੀ ਗੱਡੀ ਸੀ, ਸਾਡੇ ਜਿਹੜੇ ਜਵਾਨ ਸੀ ਉਹ ਵੀ ਮਗਰ ਚੱਲ ਪਏ। ਉਹ ਅੱਡੋ ਅੱਡੀ ਰਸਤਿਆਂ ਨੂੰ ਖਿੱਲਣ ਕਰਕੇ ਇੱਕ ਬੰਦਾ ਕਿਸੇ ਹੋਰ ਰਸਤੇ ਲੰਘ ਗਿਆ, ਦੋ ਬੰਦੇ ਕੋਟਕਪੂਰਾ ਰੋਡ 'ਤੇ ਬਣੇ ਫਲੈਟਾਂ ਦੇ ਵਿੱਚ ਵੜ ਗਏ। ਉੱਥੋਂ ਇੱਕ ਬੰਦਾ ਫੜਿਆ ਗਿਆ, ਦੂਸਰਾ ਬੰਦਾ ਟਰੇਸ ਨਹੀਂ ਹੋ ਸਕਿਆ ਕਿੱਧਰ ਦੀ ਨਿਕਲ ਗਿਆ। ਉਸ ਬੰਦੇ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਹਥਿਆਰ ਉਹਦੇ ਕੋਲੇ ਘੱਟ ਤੋਂ ਘੱਟ 2.5-3 ਫੁੱਟ ਲੰਬਾ ਕਾਪਾ ਸੀ, ਜਿਹੜਾ ਮੇਰਾ ਖਿਆਲ ਹੈ ਜੇ ਇੱਕ ਕਾਪਾ ਕਿਸੇ ਦੇ ਵੱਜਦਾ ਤਾਂ ਉਹ ਬੰਦਾ ਨਹੀਂ ਬਚ ਸਕਦਾ ਸੀ। ਇਸ ਕਿਸਮ ਦਾ ਖਤਰਨਾਕ ਹਥਿਆਰ, ਇਹ ਵੀ ਨਹੀਂ ਕਿ ਉਹ ਲੁਕੋ ਕੇ ਲਈ ਫਿਰਦੇ, ਸ਼ਰੇਆਮ ਸੀਗਾ। ਅਪੀਲ ਕਰਦਾ ਲੋਕਾਂ ਨੂੰ ਕਿ ਤੁਸੀਂ ਇਕੱਠੇ ਹੋ ਕੇ ਆਪਦੇ ਆਪ ਦੇ ਪਹਿਰਾ ਦੇ ਕੇ ਕਿਸੇ ਨਾ ਕਿਸੇ ਜ਼ਰੀਏ ਇਹਨਾਂ ਲੋਕਾਂ ਨੂੰ ਨੱਥ ਪਾਈਏ। ਜੇ ਨੱਥ ਨਾ ਪਈ ਤਾਂ ਸਮਾਜ ਲਈ ਬਹੁਤ ਬੁਰਾ ਹੋਊਗਾ। ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਅਪੀਲ ਕਰਦਾ ਕਿ ਜਿਹੜੇ ਮੋਟਰਸਾਈਕਲ ਸਵਾਰ ਜਾਂਦੇ ਆ ਉਹਨਾਂ ਦੀ ਚੈਕਿੰਗ ਕਾਗਜ਼ਾਂ ਤੋਂ ਜ਼ਰੂਰੀ, ਹਥਿਆਰਾਂ ਦੀ ਚੈਕਿੰਗ ਜ਼ਰੂਰੀ ਹੈ ਕਿ ਉਹ ਕਿਸ ਤਰ੍ਹਾਂ ਦੇ ਹਥਿਆਰ ਲੈ ਕੇ ਤੁਰੇ ਫਿਰਦੇ। ਪ੍ਰਸ਼ਾਸਨ ਨੂੰ ਮੈਂ ਬੇਨਤੀ ਕੀਤੀ ਹੈ, ਰਿਕੁਐਸਟ ਕੀਤੀ ਹੈ ਕਿ ਪੁਲਿਸ ਪ੍ਰਸ਼ਾਸਨ ਸੁਬਾਹ ਤੱਕ ਜਿਹੜੇ ਦੋ ਬੰਦੇ ਉਹਦੇ ਨਾਲ ਦੇ ਭੱਜੇ ਆ ਉਹਨਾਂ ਨੂੰ ਲਿਆ ਕੇ ਲੋਕਾਂ ਦੀ ਕਚਹਿਰੀ ਵਿੱਚ ਸਾਹਮਣੇ ਦੱਸੇ, ਪਰ ਮੀਡੀਆ ਨੂੰ ਸੱਦ ਕੇ ਟਰੇਸ ਕਰੇ, ਦੱਸੇ ਕਿ ਇਹ ਬੰਦੇ ਸੀ ਉਹ ਜਿਹੜੇ ਇਸ ਕਿਸਮ ਦੇ ਕਈ ਗਰੋਹ ਜਿਹੜੇ ਕੰਮ ਕਰਦੇ ਆ, ਉਹਨਾਂ ਨੂੰ ਨੱਥ ਪਾਈ ਜਾ ਸਕਦੀ ਹੈ ਜੇ ਆਪਾਂ ਥੋੜ੍ਹਾ ਜਿਹਾ ਧਿਆਨ ਰੱਖੀਏ ਸਾਰੇ ਹੀ। ਜੇ ਕਿਸੇ ਕੋਲੇ ਚਾਰ ਬੰਦੇ ਇਕੱਠੇ ਖੜ੍ਹੇ ਹੋ, ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ, ਉਹ ਇਹਨਾਂ ਬੰਦਿਆਂ ਤੋਂ ਡਰਨ ਦੀ ਲੋੜ ਨਹੀਂ, ਉਹਨਾਂ 'ਤੇ ਪਿੱਛਾ ਕਰਨ ਅਤੇ ਪੁਲਿਸ ਨੂੰ ਇਨਫੋਰਮ ਕਰਨ।
ਮਾਣਯੋਗ ਸ਼੍ਰੀ ਗੌਰਵ ਯਾਦਵ IPS DGP Punjab ਅਤੇ ਸਰਦਾਰ ਗੁਰਸ਼ਰਨ ਸਿੰਘ ਸੰਧੂ IPS IGP Faridkot range Faridkot ਦੀਆਂ ਹਦਾਇਤਾਂ ਤੇ ਸ਼੍ਰੀ ਭਾਗੀਰਥ ਸਿੰਘ ਮੀਨਾ IPS SSP ਸ਼੍ਰੀ ਮੁਕਤਸਰ ਸਾਹਿਬ ਵੱਲੋਂ ਜ਼ਿਲ੍ਹੇ ਅੰਦਰ ਸ਼ਰਾਰਤੀ ਅਨਸਰਾਂ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਨਸ਼ਾ ਤਸਕਰਾਂ ਤੇ ਮਾੜੇ ਅਨਸਰਾਂ ਨੂੰ ਫੜ ਕੇ ਉਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਇੱਕ ਐਲਟੋ ਕਾਰ ਤੇ 8 ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਹਨ। ਰਾਮਾ ਮੰਡੀ ਵਿੱਚ ਇੱਕ ਧਾਰਮਿਕ ਸਮਾਗਮ ਵਿੱਚ ਸ਼ਾਮਲ ਹੋ ਕੇ ਸ਼੍ਰੀ ਮੁਕਤਸਰ ਸਾਹਿਬ ਪਰਤਦੇ ਸਮੇਂ ਤਿੰਨ ਪੁੱਤਰਾਂ ਸਮੇਤ ਇੱਕੋ ਪਰਿਵਾਰ ਦੇ 4 ਜੀਆਂ ਦੀ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਸ਼੍ਰੀ ਮੁਕਤਸਰ ਸਾਹਿਬ ਬਠਿੰਡਾ ਰੋਡ ਤੇ ਪਿੰਡ ਬੁੱਟਰ ਸ਼ੈਣਾ ਨੇੜੇ ਉਹਨਾਂ ਦੀ ਕਾਰ ਬੇਕਾਬੂ ਹੋ ਕੇ ਦਰਖਤ ਨਾਲ ਜਾ ਟਕਰਾਈ ਤੇ ਕਾਰ ਨੂੰ ਗੁਰਪ੍ਰੀਤ ਸਿੰਘ ਗੋਪੀ ਚਲਾ ਰਿਹਾ ਸੀ। ਸੜਕੀ ਹਾਦਸੇ ਵਿੱਚ ਗੁਰਪ੍ਰੀਤ ਸਿੰਘ ਅਤੇ ਉਸਦੇ ਦੋਸਤ ਜਸਵਿੰਦਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦੋਂ ਕਿ ਗੁਰਪ੍ਰੀਤ ਸਿੰਘ ਦੀ ਮਾਤਾ ਜਸਵਿੰਦਰ ਕੌਰ ਅਤੇ ਪਿਤਾ ਦਰਸ਼ਨ ਸਿੰਘ ਦੀ ਹਸਪਤਾਲ ਲਿਜਾਂਦੇ ਸਮੇਂ ਮੌਤ ਹੋ ਗਈ।
ਸੰਜੀਵ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਮੰਦਭਾਗਾ ਘਟਨਾ ਵਾਪਰੀ ਆ ਮੁਕਤਸਰ ਦੇ ਵਿੱਚ, ਇੱਕ ਪਰਿਵਾਰ ਦੇ ਦੋ ਜੀ ਇਸ ਦੁਨੀਆ ਤੋਂ ਰੁਖਸਤ ਹੋ ਗਏ ਨੇ, ਇੱਕ ਉਹਨਾਂ ਦਾ ਦੋਸਤ ਵੀ ਦੁਨੀਆ ਤੋਂ ਰੁਖਸਤ ਹੋ ਗਿਆ?
ਅੱਜ ਸਵੇਰ ਸਵੇਰ ਜਦੋਂ ਫੋਨ ਆਇਆ ਹਸਪੀਟਲ ਚੋਂ ਕਿ ਇੰਨਾ ਕੁਛ ਬੁਰਾ ਹੋਇਆ ਅੱਜ, ਬੜਾ ਮਨ ਦੁਖਿਆ ਜਦੋਂ ਇੱਕ ਪਰਿਵਾਰ ਦੇ ਹੀ ਜੀ ਘਰੋਂ ਚਲੇ ਗਏ। ਫਟਾਫਟ ਹਸਪੀਟਲ ਦੇ ਵਿੱਚ ਪਹੁੰਚੇ, ਮੈਂ ਆਪਣੇ ਦੋਸਤ ਨੂੰ ਲੈ ਕੇ ਗਿਆ ਨਾਲ ਉੱਥੇ। ਜਦੋਂ ਜਾ ਕੇ ਤੇ ਵੇਖਿਆ ਤਾਂ ਬਹੁਤ ਮਨ ਪਰੇਸ਼ਾਨ ਹੋਇਆ। ਅਸੀਂ ਡੈੱਡ ਬੋਡੀਆਂ ਸਰਕਾਰੀ ਹਸਪੀਟਲ ਦੇ ਵਿੱਚ ਲੈ ਕੇ ਆਏ ਹਾਂ, ਇੱਥੇ ਮੋਰਚਰੀ ਦੇ ਵਿੱਚ ਰਖਾਇਆ ਗਿਆ। ਪਰ ਮੈਂ ਦੇਖੋ ਤੁਹਾਨੂੰ ਪ੍ਰੈਸ ਰਿਪੋਰਟਰ ਵੀਰਾਂ ਨੂੰ ਮੈਂ ਕੀ ਕਹਾਂ, ਤੁਸੀਂ ਤਾਂ ਸਾਰੇ ਜਾਣੀ ਜਾਣ ਹੋ, ਸਾਰਿਆਂ ਨੂੰ ਤੁਹਾਨੂੰ ਪਤਾ ਹੈ ਇੱਥੋਂ ਦੇ ਹਾਲਾਤ ਕੀ ਹੈਗੇ ਆ, ਕੀ ਨਹੀਂ ਹੈਗੇ, ਹੈ ਨਾ। ਕਿੱਡੀ ਨਾਕਾਮੀ ਇਹਨਾਂ ਦੀ, ਮੋਰਚਰੀ ਦੇ ਵਿੱਚ ਫਰਿੱਜ ਵੀ ਨਹੀਂ ਹੈ। ਸਰਕਾਰ ਐਡੀ ਨਿਕੰਮੀ ਹੈ ਕਿ ਫਰੀਜ਼ਰ ਵੀ ਨਹੀਂ ਰਖਵਾ ਸਕਦੀ। ਐਡੇ ਹਾਲਾਤ ਬੁਰੇ ਹੈ ਇੱਥੇ। ਕਿੰਨੀ ਕੁ ਵਾਰੀ ਅਸੀਂ ਰੌਲਾ ਪਾਈਏ? ਇੱਕ ਵਾਰੀ ਪਾ ਲਈਏ, ਦੋ ਵਾਰੀ ਪਾ ਲਈਏ, ਤਿੰਨ ਵਾਰੀ ਪਾ ਲਈਏ, ਅਖੀਰ ਸਾਡੇ ਵਰਗਾ ਸਮਾਜ ਸੇਵੀ ਵੀ ਜਾ ਕੇ ਘਰੇ ਬਹਿ ਜੂਗਾ, ਛੱਡੋ ਯਾਰ, ਇਹਨਾਂ ਨਾਲ ਮੱਥਾ ਮਾਰਨਾ ਕਿੱਡਾ ਔਖਾ ਹੈ। ਪਰ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਉਹ ਕਿਸੇ ਘਰੇ ਜਿਨ੍ਹਾਂ ਦੇ ਘਰੇ ਮੌਤ ਹੁੰਦੀ ਹੈ ਪਤਾ ਉਹਨੂੰ ਲੱਗਦਾ ਹੈ, ਜਿਨ੍ਹਾਂ ਦੇ ਜੀਅ ਜਾਂਦੇ ਆ ਪਤਾ ਉਹਨੂੰ ਲੱਗਦਾ ਹੈ, ਤੇ ਜਿਹਦੇ ਤੇ ਬੀਤੇ ਉਹੀ ਜਾਣੇ। ਇੱਥੇ ਫਰਿੱਜ ਹੈ ਨਹੀਂ ਗੇ, ਜਾ ਕੇ ਵੇਖੋ ਜੀ, ਫਰਿੱਜਾਂ ਅਸੀਂ ਸ਼ਮਸ਼ਾਨ ਘਾਟ ਚੋਂ ਲੈ ਕੇ ਆਏ ਹਾਂ। ਮੋਰਚਰੀ ਦੇ ਵਿੱਚ ਫਰਿੱਜ ਹੀ ਹੈ ਨਹੀਂ ਗੇ ਡੈੱਡ ਬੋਡੀ ਰੱਖਣ ਵਾਸਤੇ। ਉੱਤੋਂ ਕਹਿੰਦੇ ਜੀ ਫਰਿੱਜ ਦਾ ਤੁਸੀਂ ਇੰਤਜ਼ਾਮ ਕਰ ਲਓ ਜੀ। ਇਹਨਾਂ ਦੇ ਘਰ ਦੇ ਵਿਚਾਰੇ ਗਏ ਤੇ ਸ਼ਮਸ਼ਾਨ ਘਾਟ ਚੋਂ ਫਰਿੱਜਾਂ ਲੈ ਕੇ ਆਏ। ਬਹੁਤ ਮਾੜੀ ਗੱਲ ਹੈ, ਪ੍ਰਸ਼ਾਸਨ ਵਾਸਤੇ ਮਾੜੀ ਗੱਲ ਹੈ ਤੇ ਸਰਕਾਰ ਵਾਸਤੇ ਮਾੜੀ ਗੱਲ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਰਕਾਰੀ ਹਸਪੀਟਲ ਦਾ ਵੱਲ ਧਿਆਨ ਦਿੱਤਾ ਜਾਵੇ। ਸ਼੍ਰੀ ਮੁਕਤਸਰ ਸਾਹਿਬ ਦਾ ਜਿਹੜਾ ਸਰਕਾਰੀ ਹਸਪਤਾਲ ਹੈ, ਬਿਲਡਿੰਗਾਂ ਵੱਡੀਆਂ ਵੱਡੀਆਂ ਪਰ ਸੁਵਿਧਾ ਨਹੀਂ ਹੈਗੀ। ਬਿਲਡਿੰਗਾਂ ਨਵੀਆਂ ਬਣੀ ਜਾਂਦੀਆਂ ਬਾਹਰ, ਤੁਹਾਨੂੰ ਤਾਂ ਸਾਰਾ ਪਤਾ ਹੀ ਹੈ, ਰੋਜ਼ਾਨਾ ਤੁਸੀਂ ਆਉਣੇ ਹੋ, ਤੁਸੀਂ ਵੀ ਆਉਣੇ ਹੋ, ਸਾਡੇ ਵੀ ਗੇੜੇ ਲੱਗਦੇ ਰਹਿੰਦੇ ਆ। ਨਵੀਆਂ ਬਿਲਡਿੰਗਾਂ ਪਰ ਨਹੀਂ, ਸਹੂਲਤਾਂ ਜਮਾਂ ਨਹੀਂ। ਜੇ ਹੋ ਜੇ ਤਾਂ ਆਹ ਹੱਥ ਜੋੜਦਾ ਤੁਹਾਡੇ ਅੱਗੇ, ਆ ਕਰ ਦਿਓ ਸਰਕਾਰੀ ਹਸਪਤਾਲ ਦਾ ਕੋਈ ਹੱਲ ਕਰ ਦਿਓ। ਲੋਕਾਂ ਕੋਲ ਇਲਾਜਾਂ ਲਈ ਪੈਸੇ ਨਹੀਂ ਹੈ, ਜਿਨ੍ਹਾਂ ਤੇ ਬੀਤਦੀ ਉਹਨਾਂ ਨੂੰ ਪਤਾ ਹੁੰਦਾ।
ਸਰ, ਇੱਕ ਐਕਸੀਡੈਂਟ ਹੋਇਆ ਮੁਕਤਸਰ ਕੋਲ, ਕੀ ਕਹਿਣਾ, ਕਿੰਨੇ ਦੀ ਡੈਥ ਤੇ ਕਿੰਨੇ ਇੰਜਰਡ?
ਇਹ ਨਹੀਂ ਰਾਮਾ ਮੰਡੀ ਤੋਂ ਨਾ ਜਗਰਾਤੇ ਤੋਂ ਆ ਰਹੇ ਸੀ ਆਪਣੀ ਕਾਰ ਤੇ, ਦਰਸ਼ਨ ਸਿੰਘ ਤੇ ਦਾ ਪਰਿਵਾਰ। ਇਹ ਆਉਂਦਿਆਂ ਉਹਨਾਂ ਦੀ ਅੱਖ ਲੱਗ ਗਈ ਕਿਤੇ, ਨੀਂਦਰ ਸੀ ਰਾਤ ਦਾ, ਤੇ ਗੱਡੀ ਬੁੱਟਰ ਸਿੰਘ ਪਿੰਡ ਕੋਲ ਕਿੱਕਰ 'ਚ ਵੱਜੀ ਗੱਡੀ। ਗੱਡੀ ਵੱਜਣ ਕਰਕੇ ਇੱਕ ਤਾਂ ਜਸਵਿੰਦਰ ਕੌਰ ਦਰਸ਼ਨ ਸਿੰਘ ਪਤਨੀ ਹੈ, ਇਹ ਗੁਰਪ੍ਰੀਤ ਸਿੰਘ ਲੜਕਾ ਇਹਦਾ, ਇਹਦੀ ਡੈਥ ਹੋ ਗਈ ਹੈ। ਇੱਕ ਜਸਕਰਨ ਸਿੰਘ, ਇਹ ਦੋਸਤ ਦਾ ਸੀ ਗੁਰਪ੍ਰੀਤ ਦਾ, ਇਹ ਹੈਗਾ ਆਪਣੇ ਲੰਬੀ ਢਾਬ ਤੋਂ, ਇਹਦੀ ਮੌਤ ਹੋ ਗਈ ਹੈ। ਦੋ ਸੀਰੀਅਸ ਨੇ, ਇੱਕ ਨੂੰ ਬਠਿੰਡੇ ਰੈਫਰ ਕਰਤਾ ਤੇ ਇੱਕ ਊਸ਼ਾ ਹਸਪੀਟਲ ਇਲਾਜ ਚੱਲ ਰਿਹਾ ਨੇ।
ਕਾਰਵਾਈ ਕਿਸ ਤਰ੍ਹਾਂ ਦੀ ਹੋਈ?
ਇਹ ਕਾਰਵਾਈ ਦੇ ਬਿਆਨ ਜੋ ਉਹਨਾਂ ਕਰਦੇ ਬਿਆਨ ਦੇਣਗੇ, ਉਸ ਹਿਸਾਬ ਤੇ ਕਾਰਵਾਈ ਕੀਤੀ ਜਾਊਗੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।